ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ 27ਵੇਂ ਅਧਿਆਏ ਦੀ ਕਥਾ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ 27ਵੇਂ ਅਧਿਆਏ ਦੀ ਕਥਾ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਇਸ ਦੂਜੇ ਭਾਗ ਵਿੱਚ ਭਾਈ ਭਗੀਰਥ ਜੀ ਅਤੇ ਭਾਈ ਮਨਸੁਖ ਜੀ ਦਾ ਲਾਹੌਰ ਤੋਂ ਤਲਵੰਡੀ ਆਉਣ ਬਾਰੇ ਅਤੇ sri guru Nanak ਦੇਵ ਜੀ ਦਾ ਭਾਈ ਮਨਸੁੱਖ ਜੀ ਨੂੰ ਉਪਦੇਸ਼ ਦੇਣ ਬਾਰੇ ਜ਼ਿਕਰ ਹੈ।
ਇਸ ਦੂਜੇ ਭਾਗ ਵਿੱਚ ਭਾਈ ਭਗੀਰਥ ਜੀ ਅਤੇ ਭਾਈ ਮਨਸੁਖ ਜੀ ਦਾ ਲਾਹੌਰ ਤੋਂ ਤਲਵੰਡੀ ਆਉਣ ਬਾਰੇ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਭਾਈ ਮਨਸੁੱਖ ਜੀ ਨੂੰ ਉਪਦੇਸ਼ ਦੇਣ ਬਾਰੇ ਜ਼ਿਕਰ ਹੈ।
ਸੋ ਲੜੀ ਜੋੜਨ ਲਈ 27ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਰਵਣ ਕਰੋ ਜੀ।
ਸੋ ਲੜੀ ਜੋੜਨ ਲਈ 27ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਰਵਣ ਕਰੋ ਜੀ।
ਤੇ ਹੁਣ ਇੱਥੋਂ ਦੂਜੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਤੇ ਹੁਣ ਇੱਥੋਂ ਦੂਜੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਇਸ ਕਰਕੇ ਰਾਤ ਨੂੰ ਤੁਸੀਂ ਮੇਰੇ ਕੋਲ ਹੀ ਰੁਕ ਜਾਣਾ।
ਇਸ ਕਰਕੇ ਰਾਤ ਨੂੰ ਤੁਸੀਂ ਮੇਰੇ ਕੋਲ ਹੀ ਰੁਕ ਜਾਣਾ।
ਤੈਨੂੰ ਜਿੰਨੀਆਂ ਵੀ ਵਸਤਾਂ ਚਾਹੀਦੀਆਂ ਹਨ, ਸਵੇਰ ਤੱਕ ਮੈਂ ਤੈਨੂੰ ਤਿਆਰ ਕਰਕੇ ਦੇ ਦੇਵਾਂਗਾ।
ਤੈਨੂੰ ਜਿੰਨੀਆਂ ਵੀ ਵਸਤਾਂ ਚਾਹੀਦੀਆਂ ਹਨ, ਸਵੇਰ ਤੱਕ ਮੈਂ ਤੈਨੂੰ ਤਿਆਰ ਕਰਕੇ ਦੇ ਦੇਵਾਂਗਾ।
ਭਾਈ ਮਨਸੁੱਖ ਨੇ ਸਮਾਨ ਦੀ ਲਿਸਟ ਦੇਖ ਕੇ ਭਾਈ ਭਗੀਰਥ ਜੀ ਨੂੰ ਕਿਹਾ ਕਿ ਬਾਕੀ ਦਾ ਸਾਰਾ ਸਮਾਨ ਤਾਂ ਤੈਨੂੰ ਸਵੇਰੇ ਮਿਲ ਜਾਵੇਗਾ, ਪਰ ਜੋ ਇਹ ਵਿਆਹ ਵਾਲਾ ਚੂੜਾ ਹੈ, ਇਸ ਨੂੰ ਮੰਗਾਉਣ ਵਿੱਚ ਥੋੜ੍ਹਾ ਸਮਾਂ ਲੱਗ ਜਾਵੇਗਾ, ਕਿਉਂਕਿ ਜਿਹੜਾ ਚੂੜਾ ਤੇਰੀ ਲਿਸਟ ਵਿੱਚ ਲਿਖਿਆ ਹੋਇਆ ਹੈ, ਇਹ ਬਹੁਤ ਮਹਿੰਗਾ ਵੀ ਹੈ ਅਤੇ ਬਹੁਤ ਖਾਸ ਵੀ ਹੈ।
ਭਾਈ ਮਨਸੁੱਖ ਨੇ ਸਮਾਨ ਦੀ ਲਿਸਟ ਦੇਖ ਕੇ ਭਾਈ ਭਗੀਰਥ ਜੀ ਨੂੰ ਕਿਹਾ ਕਿ ਬਾਕੀ ਦਾ ਸਾਰਾ ਸਮਾਨ ਤਾਂ ਤੈਨੂੰ ਸਵੇਰੇ ਮਿਲ ਜਾਵੇਗਾ, ਪਰ ਜੋ ਇਹ ਵਿਆਹ ਵਾਲਾ ਚੂੜਾ ਹੈ, ਇਸ ਨੂੰ ਮੰਗਾਉਣ ਵਿੱਚ ਥੋੜ੍ਹਾ ਸਮਾਂ ਲੱਗ ਜਾਵੇਗਾ, ਕਿਉਂਕਿ ਜਿਹੜਾ ਚੂੜਾ ਤੇਰੀ ਲਿਸਟ ਵਿੱਚ ਲਿਖਿਆ ਹੋਇਆ ਹੈ, ਇਹ ਬਹੁਤ ਮਹਿੰਗਾ ਵੀ ਹੈ ਅਤੇ ਬਹੁਤ ਖਾਸ ਵੀ ਹੈ।
ਇਸ ਨੂੰ ਸਪੈਸ਼ਲ ਤਿਆਰ ਕਰਵਾਉਣਾ ਪੈਂਦਾ ਹੈ।
ਇਸ ਨੂੰ ਸਪੈਸ਼ਲ ਤਿਆਰ ਕਰਵਾਉਣਾ ਪੈਂਦਾ ਹੈ।
ਭਾਈ ਮਨਸੁੱਖ ਦੀ ਇਹ ਗੱਲ ਸੁਣ ਕੇ ਭਾਈ ਭਗੀਰਥ ਨੇ ਕਿਹਾ ਕਿ ਇਹ ਗੱਲ ਨਹੀਂ ਹੋ ਸਕਦੀ।
ਭਾਈ ਮਨਸੁੱਖ ਦੀ ਇਹ ਗੱਲ ਸੁਣ ਕੇ ਭਾਈ ਭਗੀਰਥ ਨੇ ਕਿਹਾ ਕਿ ਇਹ ਗੱਲ ਨਹੀਂ ਹੋ ਸਕਦੀ।
ਮੈਂ ਦੂਜੀ ਰਾਤ ਲਾਹੌਰ ਵਿੱਚ ਨਹੀਂ ਰਹਿ ਸਕਦਾ।
ਮੈਂ ਦੂਜੀ ਰਾਤ ਲਾਹੌਰ ਵਿੱਚ ਨਹੀਂ ਰਹਿ ਸਕਦਾ।
ਜੇਕਰ ਮੈਂ ਦੂਜੀ ਰਾਤ ਇੱਥੇ ਰਹਿ ਪਿਆ ਤਾਂ ਮੇਰਾ ਜਨਮ ਵਿਅਰਥ ਚਲਾ ਜਾਵੇਗਾ।
ਜੇਕਰ ਮੈਂ ਦੂਜੀ ਰਾਤ ਇੱਥੇ ਰਹਿ ਪਿਆ ਤਾਂ ਮੇਰਾ ਜਨਮ ਵਿਅਰਥ ਚਲਾ ਜਾਵੇਗਾ।
ਫਿਰ ਭਾਈ ਮਨਸੁੱਖ ਨੇ ਪੁੱਛਿਆ ਕਿ ਭਾਈ ਭਗੀਰਥ, ਤੂੰ ਦੂਜੀ ਰਾਤ ਕਿਉਂ ਨਹੀਂ ਰਹਿ ਸਕਦਾ?
ਫਿਰ ਭਾਈ ਮਨਸੁੱਖ ਨੇ ਪੁੱਛਿਆ ਕਿ ਭਾਈ ਭਗੀਰਥ, ਤੂੰ ਦੂਜੀ ਰਾਤ ਕਿਉਂ ਨਹੀਂ ਰਹਿ ਸਕਦਾ?
ਤੇਰੇ ਮਨ ਵਿੱਚ ਕਿਸ ਗੱਲ ਦਾ ਸੰਦੇਹ ਹੈ, ਤੂੰ ਮੈਨੂੰ ਚੰਗੀ ਤਰ੍ਹਾਂ ਦੱਸ।
ਤੇਰੇ ਮਨ ਵਿੱਚ ਕਿਸ ਗੱਲ ਦਾ ਸੰਦੇਹ ਹੈ, ਤੂੰ ਮੈਨੂੰ ਚੰਗੀ ਤਰ੍ਹਾਂ ਦੱਸ।
ਉਸਨੇ ਪੁੱਛਿਆ ਕਿ ਤੈਨੂੰ ਕਿਸੇ ਰਾਜੇ ਨੇ ਭੇਜਿਆ ਹੈ ਜਿਸ ਨੇ ਤੈਨੂੰ ਇਹ ਨਿਸ਼ਚਿਤ ਸਮਾਂ ਦਿੱਤਾ ਹੈ, ਜਿਸ ਕਰਕੇ ਤੇਰਾ ਜਨਮ ਬਰਬਾਦ ਹੋ ਸਕਦਾ ਹੈ?
ਉਸਨੇ ਪੁੱਛਿਆ ਕਿ ਤੈਨੂੰ ਕਿਸੇ ਰਾਜੇ ਨੇ ਭੇਜਿਆ ਹੈ ਜਿਸ ਨੇ ਤੈਨੂੰ ਇਹ ਨਿਸ਼ਚਿਤ ਸਮਾਂ ਦਿੱਤਾ ਹੈ, ਜਿਸ ਕਰਕੇ ਤੇਰਾ ਜਨਮ ਬਰਬਾਦ ਹੋ ਸਕਦਾ ਹੈ?
ਫਿਰ ਭਾਈ ਭਗੀਰਥ ਨੇ ਮਨਸੁੱਖ ਜੀ ਨੂੰ ਕਿਹਾ ਕਿ ਹੇ ਸਾਹ, ਤੂੰ ਮੇਰੀ ਗੱਲ ਸੁਣ।
ਫਿਰ ਭਾਈ ਭਗੀਰਥ ਨੇ ਮਨਸੁੱਖ ਜੀ ਨੂੰ ਕਿਹਾ ਕਿ ਹੇ ਸਾਹ, ਤੂੰ ਮੇਰੀ ਗੱਲ ਸੁਣ।
ਮੇਰਾ ਗੁਰੂ ਜੋ ਸੱਚਾ ਹੈ, ਉਹ ਪੂਰਨ ਹੈ।
ਮੇਰਾ ਗੁਰੂ ਜੋ ਸੱਚਾ ਹੈ, ਉਹ ਪੂਰਨ ਹੈ।
ਉਹ ਜੋ ਆਪਣੇ ਮੁਖਾਰਵਿੰਦ ਵਿੱਚੋਂ ਵਚਨ ਬੋਲ ਦਿੰਦਾ ਹੈ, ਉਹ ਪੂਰਾ ਹੋ ਜਾਂਦਾ ਹੈ।
ਉਹ ਜੋ ਆਪਣੇ ਮੁਖਾਰਬਿੰਦ ਵਿੱਚੋਂ ਵਚਨ ਬੋਲ ਦਿੰਦਾ ਹੈ, ਉਹ ਪੂਰਾ ਹੋ ਜਾਂਦਾ ਹੈ।
ਇਸ ਤਰ੍ਹਾਂ ਮੇਰੇ ਗੁਰੂ ਨੇ ਮੈਨੂੰ ਆਗਿਆ ਦਿੱਤੀ ਹੈ ਇੱਕ ਰਾਤ ਰਹਿਣ ਦੀ।
ਇਸ ਤਰ੍ਹਾਂ ਮੇਰੇ ਗੁਰੂ ਨੇ ਮੈਨੂੰ ਆਗਿਆ ਦਿੱਤੀ ਹੈ ਇੱਕ ਰਾਤ ਰਹਿਣ ਦੀ।
ਇਸ ਕਰਕੇ ਮੈਂ ਦੂਜੀ ਰਾਤ ਲਾਹੌਰ ਵਿੱਚ ਰਹਿਣ ਵਾਸਤੇ ਸੋਚ ਵੀ ਨਹੀਂ ਸਕਦਾ।
ਇਸ ਕਰਕੇ ਮੈਂ ਦੂਜੀ ਰਾਤ ਲਾਹੌਰ ਵਿੱਚ ਰਹਿਣ ਵਾਸਤੇ ਸੋਚ ਵੀ ਨਹੀਂ ਸਕਦਾ।
ਭਾਈ ਭਗੀਰਥ ਦੀ ਇਹ ਗੱਲ ਸੁਣ ਕੇ ਭਾਈ ਮਨਸੁੱਖ ਜੀ ਨੇ ਕਿਹਾ ਕਿ ਕਲਯੁਗ ਦਾ ਸਮਾਂ ਬਹੁਤ ਬਲਵਾਨ ਹੈ।
ਭਾਈ ਭਗੀਰਥ ਦੀ ਇਹ ਗੱਲ ਸੁਣ ਕੇ ਭਾਈ ਮਨਸੁੱਖ ਜੀ ਨੇ ਕਿਹਾ ਕਿ ਕਲਯੁਗ ਦਾ ਸਮਾਂ ਬਹੁਤ ਬਲਵਾਨ ਹੈ।
ਇਸ ਕਰਕੇ ਦੁਨੀਆ ਵਿੱਚ ਕੋਈ ਵੀ ਸੱਚਾ ਸੰਤ ਹੋਣਾ ਮੁਸ਼ਕਲ ਹੈ।
ਇਸ ਕਰਕੇ ਦੁਨੀਆ ਵਿੱਚ ਕੋਈ ਵੀ ਸੱਚਾ ਸੰਤ ਹੋਣਾ ਮੁਸ਼ਕਲ ਹੈ।
ਉਸਨੇ ਕਿਹਾ ਕਿ ਮੇਰੀ ਸਮਝ ਵਿੱਚ ਤਾਂ ਕੋਈ ਵੀ ਪੂਰਨ ਨਹੀਂ ਹੈ ਦੁਨੀਆ ਵਿੱਚ।
ਉਸਨੇ ਕਿਹਾ ਕਿ ਮੇਰੀ ਸਮਝ ਵਿੱਚ ਤਾਂ ਕੋਈ ਵੀ ਪੂਰਨ ਨਹੀਂ ਹੈ ਦੁਨੀਆ ਵਿੱਚ।
ਉਸਨੇ ਕਿਹਾ ਕਿ ਤੂੰ ਤਾਂ ਕਹਿ ਰਿਹਾ ਹੈ ਕਿ ਤੇਰੇ ਗੁਰੂ ਵਰਗਾ ਹੋਰ ਕੋਈ ਨਹੀਂ ਹੈ।
ਉਸਨੇ ਕਿਹਾ ਕਿ ਤੂੰ ਤਾਂ ਕਹਿ ਰਿਹਾ ਹੈ ਕਿ ਤੇਰੇ ਗੁਰੂ ਵਰਗਾ ਹੋਰ ਕੋਈ ਨਹੀਂ ਫਿਰ ਭਾਈ ਭਗੀਰਥ ਜੀ ਨੇ ਭਾਈ ਮਨਸੁੱਖ ਜੀ ਨੂੰ ਕਿਹਾ ਕਿ ਹੇ ਚੰਗੀ ਮੱਤ ਵਾਲਿਆ, ਤੂੰ ਕੋਈ ਸੰਦੇਹ ਨਾ ਕਰ।
ਫਿਰ ਭਾਈ ਭਗੀਰਥ ਜੀ ਨੇ ਭਾਈ ਮਨਸੁੱਖ ਜੀ ਨੂੰ ਕਿਹਾ ਕਿ ਹੇ ਚੰਗੀ ਮੱਤ ਵਾਲਿਆ, ਤੂੰ ਕੋਈ ਸੰਦੇਹ ਨਾ ਕਰ। ਜਿਸ ਦੀ ਮੈਂ ਵਡਿਆਈ ਕਰ ਰਿਹਾ ਹਾਂ, ਉਸ ਉੱਪਰ ਤੈਨੂੰ ਰੱਤੀ ਭਰ ਵੀ ਸ਼ੰਕਾ ਨਹੀਂ ਕਰਨੀ ਚਾਹੀਦੀ।
ਜਿਸ ਦੀ ਮੈਂ ਵਡਿਆਈ ਕਰ ਰਿਹਾ ਹਾਂ, ਉਸ ਉੱਪਰ ਤੈਨੂੰ ਰੱਤੀ ਭਰ ਵੀ ਸ਼ੰਕਾ ਨਹੀਂ ਕਰਨੀ ਚਾਹੀਦੀ।
ਜੇਕਰ ਤੂੰ ਉਸ ਵਿੱਚ ਪੂਰਨ ਸ਼ਰਧਾ ਧਰੇਂਗਾ ਤਾਂ ਸੰਸਾਰ ਦੇ ਭੈੜੇ ਬੰਧਨ ਜੋ ਵਿਅਕਤੀ ਨੂੰ ਫਸਾਉਣ ਵਾਲੇ ਹਨ, ਉਹ ਸਾਰੇ ਹੀ ਦੂਰ ਹੋ ਜਾਂਦੇ ਹਨ।
ਜੇਕਰ ਤੂੰ ਉਸ ਵਿੱਚ ਪੂਰਨ ਸ਼ਰਧਾ ਧਰੇਂਗਾ ਤਾਂ ਸੰਸਾਰ ਦੇ ਭੈੜੇ ਬੰਧਨ ਜੋ ਵਿਅਕਤੀ ਨੂੰ ਫਸਾਉਣ ਵਾਲੇ ਹਨ, ਉਹ ਸਾਰੇ ਹੀ ਦੂਰ ਹੋ ਜਾਂਦੇ ਹਨ।
ਕਲਯੁੱਗ ਦੇ ਸਮੇਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਹੀ ਇਕੱਲੇ ਹਨ ਜੋ ਆਪ ਪਰਮੇਸ਼ਰ ਰੂਪ ਹੋ ਕੇ ਤਾਰਨ ਵਾਸਤੇ ਆਏ ਹਨ।
ਕਲਯੁੱਗ ਦੇ ਸਮੇਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਹੀ ਇਕੱਲੇ ਹਨ ਜੋ ਆਪ ਪਰਮੇਸ਼ਰ ਰੂਪ ਹੋ ਕੇ ਤਾਰਨ ਵਾਸਤੇ ਆਏ ਹਨ।
ਉਹ ਪਰਮੇਸ਼ਰ ਦਾ ਨਿੱਜ ਸਰੂਪ ਹਨ।
ਉਹ ਪਰਮੇਸ਼ਰ ਦਾ ਨਿੱਜ ਸਰੂਪ ਹਨ।
ਭਾਈ ਭਗੀਰਥ ਨੇ ਕਿਹਾ ਕਿ ਜਿਸ ਦੇ ਭਾਗ ਜਾਗਦੇ ਹਨ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਾਣ ਸਕਦਾ ਹੈ।
ਭਾਈ ਭਗੀਰਥ ਨੇ ਕਿਹਾ ਕਿ ਜਿਸ ਦੇ ਭਾਗ ਜਾਗਦੇ ਹਨ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਾਣ ਸਕਦਾ ਹੈ।
ਉਸਨੇ ਕਿਹਾ ਕਿ ਦੁਨਿਆਵੀ ਕੰਮ ਉਸ ਦੁਨੀਆ ਨੂੰ ਦਿਖਾਉਣ ਵਾਸਤੇ ਕਰਦੇ
ਉਸਨੇ ਕਿਹਾ ਕਿ ਦੁਨਿਆਵੀ ਕੰਮ ਉਸ ਦੁਨੀਆ ਨੂੰ ਦਿਖਾਉਣ ਵਾਸਤੇ
ਹਨ ਗੁਰੂ ਜੀ।
ਕਰਦੇ ਹਨ ਗੁਰੂ ਜੀ।
ਉਹ ਸਾਨੂੰ ਸਿੱਖਿਆ ਦੇਣ ਵਾਸਤੇ ਸੰਸਾਰਕ ਕੰਮ ਕਰਦੇ ਹਨ, ਪਰ ਹਿਰਦੇ ਵਿੱਚ ਉਹਨਾਂ ਦੇ ਬਹੁਤ ਗਿਆਨ ਭਰਿਆ ਹੋਇਆ ਹੈ ਜੋ ਬਹੁਤ ਸੰਘਣਾ ਹੈ।
ਉਹ ਸਾਨੂੰ ਸਿੱਖਿਆ ਦੇਣ ਵਾਸਤੇ ਸੰਸਾਰਕ ਕੰਮ ਕਰਦੇ ਹਨ, ਪਰ ਹਿਰਦੇ ਵਿੱਚ ਉਹਨਾਂ ਦੇ ਬਹੁਤ ਗਿਆਨ ਭਰਿਆ ਹੋਇਆ ਹੈ ਜੋ ਬਹੁਤ ਸੰਘਣਾ ਹੈ।
ਉਹ ਆਪ ਪਰਮੇਸ਼ਰ ਦਾ ਸਰੂਪ ਹਨ।
ਉਹ ਆਪ ਪਰਮੇਸ਼ਰ ਦਾ ਸਰੂਪ ਹਨ।
ਭਾਈ ਭਗੀਰਥ ਨੇ ਮਨਸੁੱਖ ਜੀ ਨੂੰ ਦੱਸਿਆ ਕਿ ਉਹ ਸਾਰੇ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਜੀ ਹਨ ਅਤੇ ਉਹ ਸਾਰੇ ਖੰਡਾਂ ਬ੍ਰਹਿਮੰਡਾਂ ਨੂੰ ਪ੍ਰੇਰਨਾ ਦੇਣ ਵਾਲੇ ਹਨ।
ਭਾਈ ਭਗੀਰਥ ਨੇ ਮਨਸੁੱਖ ਜੀ ਨੂੰ ਦੱਸਿਆ ਕਿ ਉਹ ਸਾਰੇ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਜੀ ਹਨ ਅਤੇ ਉਹ ਸਾਰੇ ਖੰਡਾਂ ਬ੍ਰਹਿਮੰਡਾਂ ਨੂੰ ਪ੍ਰੇਰਨਾ ਦੇਣ ਵਾਲੇ ਹਨ।
ਭਾਈ ਭਗੀਰਥ ਜੀ ਨੇ ਕਿਹਾ ਕਿ ਭਾਈ ਮਨਸੁੱਖ ਜੀ, ਜੇਕਰ ਤੇਰੇ ਮਨ ਵਿੱਚ ਸੰਤਾਂ ਦੇ ਦਰਸ਼ਨ ਕਰਨ ਦੀ ਇੱਛਾ ਹੈ ਅਤੇ ਭਾਈ ਮਨਸੁੱਖ ਦੇ ਮਨ ਦੀ ਇੱਛਾ ਸੀ ਕਿ ਇਸ ਕਲਯੁੱਗ ਦੇ ਸਮੇਂ ਵਿੱਚ ਮੈਂ ਕਿਸੇ ਪੂਰਨ ਸੰਤ ਨੂੰ ਮਿਲਾਂ।
ਭਾਈ ਭਗੀਰਥ ਜੀ ਨੇ ਕਿਹਾ ਕਿ ਭਾਈ ਮਨਸੁੱਖ ਜੀ, ਜੇਕਰ ਤੇਰੇ ਮਨ ਵਿੱਚ ਸੰਤਾਂ ਦੇ ਦਰਸ਼ਨ ਕਰਨ ਦੀ ਇੱਛਾ ਹੈ ਅਤੇ ਭਾਈ ਮਨਸੁੱਖ ਦੇ ਮਨ ਦੀ ਇੱਛਾ ਸੀ ਕਿ ਇਸ ਕਲਯੁੱਗ ਦੇ ਸਮੇਂ ਵਿੱਚ ਮੈਂ ਕਿਸੇ ਪੂਰਨ ਸੰਤ ਨੂੰ ਮਿਲਾਂ।
ਭਾਈ ਮਨਸੁੱਖ ਜੀ ਨੇ ਕਿਹਾ ਕਿ ਮੈਂ ਮੰਨਣ ਨੂੰ ਤਿਆਰ ਹਾਂ, ਪਰ ਜੇਕਰ ਉਹ ਮੈਨੂੰ ਕੋਈ ਕੌਤਕ ਦਿਖਾਉਣਗੇ।
ਭਾਈ ਮਨਸੁੱਖ ਜੀ ਨੇ ਕਿਹਾ ਕਿ ਮੈਂ ਮੰਨਣ ਨੂੰ ਤਿਆਰ ਹਾਂ, ਪਰ ਜੇਕਰ ਉਹ ਮੈਨੂੰ ਕੋਈ ਕੌਤਕ ਦਿਖਾਉਣਗੇ।
ਜੇਕਰ ਮੈਨੂੰ ਉਹਨਾਂ ਨੇ ਆਪਣੀ ਸ਼ਕਤੀ ਦਿਖਾ ਦਿੱਤੀ ਤਾਂ ਮੈਂ ਵੀ ਉਹਨਾਂ ਦਾ ਸਿੱਖ ਬਣ ਜਾਵਾਂਗਾ।
ਜੇਕਰ ਮੈਨੂੰ ਉਹਨਾਂ ਨੇ ਆਪਣੀ ਸ਼ਕਤੀ ਦਿਖਾ ਦਿੱਤੀ ਤਾਂ ਮੈਂ ਵੀ ਉਹਨਾਂ ਦਾ ਸਿੱਖ ਬਣ ਜਾਵਾਂਗਾ।
ਭਾਈ ਮਨਸੁੱਖ ਜੀ ਨੇ ਕਿਹਾ ਕਿ ਮੈਨੂੰ ਬੜੇ ਝੂਠੇ ਪਖੰਡੀ ਦੰਭੀ ਸਾਧ ਮਿਲੇ ਹਨ, ਜੋ ਮੈਨੂੰ ਲੁੱਟਦੇ ਰਹੇ ਹਨ।
ਭਾਈ ਮਨਸੁੱਖ ਜੀ ਨੇ ਕਿਹਾ ਕਿ ਮੈਨੂੰ ਬੜੇ ਝੂਠੇ ਪਖੰਡੀ ਦੰਭੀ ਸਾਧ ਮਿਲੇ ਹਨ, ਜੋ ਮੈਨੂੰ ਲੁੱਟਦੇ ਰਹੇ ਹਨ।
ਉਹਨਾਂ ਨੂੰ ਦੇਖ ਕੇ ਕਦੀ ਵੀ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲੀ।
ਉਹਨਾਂ ਨੂੰ ਦੇਖ ਕੇ ਕਦੀ ਵੀ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲੀ।
ਇਸ ਕਰਕੇ ਤੇਰੀਆਂ ਗੱਲਾਂ 'ਤੇ ਮੈਨੂੰ ਬਹੁਤਾ ਵਿਸ਼ਵਾਸ ਨਹੀਂ ਹੋ ਰਿਹਾ ਕਿ ਕਿਧਰੇ ਇਹ ਵੀ ਤਾਂ ਉਹਨਾਂ ਵਰਗੇ ਨਾ ਹੋਣ।
ਇਸ ਕਰਕੇ ਤੇਰੀਆਂ ਗੱਲਾਂ 'ਤੇ ਮੈਨੂੰ ਬਹੁਤਾ ਵਿਸ਼ਵਾਸ ਨਹੀਂ ਹੋ ਰਿਹਾ ਕਿ ਕਿਧਰੇ ਇਹ ਵੀ ਤਾਂ ਉਹਨਾਂ ਵਰਗੇ ਨਾ ਹੋਣ।
ਭਾਈ ਮਨਸੁੱਖ ਜੀ ਨੇ ਕਿਹਾ ਕਿ ਮੇਰੇ ਮਨ ਵਿੱਚ ਉਦੋਂ ਤੱਕ ਯਕੀਨ ਨਹੀਂ ਹੋਵੇਗਾ ਜਦੋਂ ਤੱਕ ਮੈਂ ਆਪ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਦੀ ਸ਼ਕਤੀ ਨੂੰ ਦੇਖ ਨਾ ਲਵਾਂ।
ਭਾਈ ਮਨਸੁੱਖ ਜੀ ਨੇ ਕਿਹਾ ਕਿ ਮੇਰੇ ਮਨ ਵਿੱਚ ਉਦੋਂ ਤੱਕ ਯਕੀਨ ਨਹੀਂ ਹੋਵੇਗਾ ਜਦੋਂ ਤੱਕ ਮੈਂ ਆਪ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਦੀ ਸ਼ਕਤੀ ਨੂੰ ਦੇਖ ਨਾ ਲਵਾਂ।
ਭਾਈ ਭਗੀਰਥ ਜੀ ਨੇ ਭਾਈ ਮਨਸੁੱਖ ਜੀ ਦੀ ਇਹ ਗੱਲ ਸੁਣ ਕੇ ਕਿਹਾ ਕਿ ਮਨ ਦੀ ਦੁਵਿਧਾ ਦੂਰ ਕਰੋ ਪਹਿਲਾਂ ਤੁਸੀਂ।
ਭਾਈ ਭਗੀਰਥ ਜੀ ਨੇ ਭਾਈ ਮਨਸੁੱਖ ਜੀ ਦੀ ਇਹ ਗੱਲ ਸੁਣ ਕੇ ਕਿਹਾ ਕਿ ਮਨ ਦੀ ਦੁਵਿਧਾ ਦੂਰ ਕਰੋ ਪਹਿਲਾਂ ਤੁਸੀਂ।
ਬਸ ਤੁਸੀਂ ਆਪਣੇ ਮਨ ਵਿੱਚ ਸ਼ਰਧਾ ਭਾਵਨਾ ਧਾਰਨ ਕਰੋ ਅਤੇ ਗੁਰੂ ਜੀ ਦੇ ਦਰਸ਼ਨ ਕਰੋ ਜਾ ਕੇ।
ਬਸ ਤੁਸੀਂ ਆਪਣੇ ਮਨ ਵਿੱਚ ਸ਼ਰਧਾ ਭਾਵਨਾ ਧਾਰਨ ਕਰੋ ਅਤੇ ਗੁਰੂ ਜੀ ਦੇ ਦਰਸ਼ਨ ਕਰੋ ਇਸ ਤਰ੍ਹਾਂ ਬੇਨਤੀ ਰੂਪ ਵਿੱਚ ਜਾ ਕੇ ਸ਼ਰਧਾ ਨਾਲ ਤੂੰ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕ।
ਇਸ ਤਰ੍ਹਾਂ ਬੇਨਤੀ ਰੂਪ ਵਿੱਚ ਜਾ ਕੇ ਸ਼ਰਧਾ ਨਾਲ ਤੂੰ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕ। ਇਸ ਤਰ੍ਹਾਂ ਤੂੰ ਗੁਰੂ ਜੀ ਦੇ ਬਚਨ ਸੁਣ ਕੇ ਅਤੇ ਉਹਨਾਂ ਦੇ ਮਿੱਠੇ ਵਚਨ ਸੁਣ ਕੇ ਤੇਰਾ ਮਨ ਸ਼ਾਂਤ ਹੋ ਜਾਵੇਗਾ।
ਇਸ ਤਰ੍ਹਾਂ ਤੂੰ ਗੁਰੂ ਜੀ ਦੇ ਬਚਨ ਸੁਣ ਕੇ ਅਤੇ ਉਹਨਾਂ ਦੇ ਮਿੱਠੇ ਵਚਨ ਸੁਣ ਕੇ ਤੇਰਾ ਮਨ ਸ਼ਾਂਤ ਹੋ ਜਾਵੇਗਾ।
ਭਾਈ ਭਗੀਰਥ ਜੀ ਨੇ ਭਾਈ ਮਨਸੁੱਖ ਜੀ ਨੂੰ ਕਿਹਾ ਕਿ ਗੁਰੂ ਜੀ ਦੇ ਦਰਸ਼ਨ ਕਰਕੇ ਤੈਨੂੰ ਆਪਣੇ ਆਤਮਿਕ ਸਰੂਪ ਦਾ ਗਿਆਨ ਹੋ ਜਾਵੇਗਾ, ਪਰ ਫਿਰ ਵੀ ਜੇਕਰ ਤੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੌਤਕ ਦੇਖਣਾ ਚਾਹੁੰਦਾ ਹੈ ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਸ਼ਕਤੀਆਂ ਤਾਂ ਗੁਰੂ ਜੀ ਦੇ ਚਰਨਾਂ ਵਿੱਚ ਵਸਦੀਆਂ ਹਨ।
ਭਾਈ ਭਗੀਰਥ ਜੀ ਨੇ ਭਾਈ ਮਨਸੁੱਖ ਜੀ ਨੂੰ ਕਿਹਾ ਕਿ ਗੁਰੂ ਜੀ ਦੇ ਦਰਸ਼ਨ ਕਰਕੇ ਤੈਨੂੰ ਆਪਣੇ ਆਤਮਿਕ ਸਰੂਪ ਦਾ ਗਿਆਨ ਹੋ ਜਾਵੇਗਾ। ਪਰ ਫਿਰ ਵੀ ਜੇਕਰ ਤੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੌਤਕ ਦੇਖਣਾ ਚਾਹੁੰਦਾ ਹੈ ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਸ਼ਕਤੀਆਂ ਤਾਂ ਗੁਰੂ ਜੀ ਦੇ ਚਰਨਾਂ ਵਿੱਚ ਵਸਦੀਆਂ ਹਨ।
ਭਾਈ ਭਗੀਰਥ ਜੀ ਨੇ ਕਿਹਾ ਕਿ ਤੂੰ ਸਮੁੰਦਰ ਦੇ ਕੋਲ ਜਾ ਕੇ ਇੱਕ ਬੂੰਦ ਪਾਣੀ ਦੀ ਗੱਲ ਕਰ ਰਿਹਾ ਹੈ।
ਭਾਈ ਭਗੀਰਥ ਜੀ ਨੇ ਕਿਹਾ ਕਿ ਤੂੰ ਸਮੁੰਦਰ ਦੇ ਕੋਲ ਜਾ ਕੇ ਇੱਕ ਬੂੰਦ ਪਾਣੀ ਦੀ ਗੱਲ ਕਰ ਰਿਹਾ ਹੈ।
ਉਸਨੇ ਕਿਹਾ ਕਿ ਮੰਗਣ ਵਾਲੇ ਥੱਕ ਜਾਣਗੇ, ਪਰ ਦੇਣ ਵਾਲਾ ਕਦੇ ਵੀ ਥੱਕਦਾ ਨਹੀਂ ਹੈ।
ਉਸਨੇ ਕਿਹਾ ਕਿ ਮੰਗਣ ਵਾਲੇ ਥੱਕ ਜਾਣਗੇ, ਪਰ ਦੇਣ ਵਾਲਾ ਕਦੇ ਵੀ ਥੱਕਦਾ ਨਹੀਂ ਹੈ।
ਭਾਈ ਭਗੀਰਥ ਨੇ ਕਿਹਾ ਕਿ ਭਾਈ ਮਨਸੁੱਖ, ਤੂੰ ਮੇਰੇ ਨਾਲ ਹੀ ਚੱਲ ਸੁਲਤਾਨਪੁਰ ਵਿਖੇ ਅਤੇ ਇਸ ਤਰ੍ਹਾਂ ਤੂੰ ਆਪਣੇ ਅੱਖੀਂ ਗੁਰੂ ਜੀ ਦੇ ਦਰਸ਼ਨ ਕਰ।
ਭਾਈ ਭਗੀਰਥ ਨੇ ਕਿਹਾ ਕਿ ਭਾਈ ਮਨਸੁੱਖ, ਤੂੰ ਮੇਰੇ ਨਾਲ ਹੀ ਚੱਲ ਸੁਲਤਾਨਪੁਰ ਵਿਖੇ ਅਤੇ ਇਸ ਤਰ੍ਹਾਂ ਤੂੰ ਆਪਣੇ ਅੱਖੀਂ ਗੁਰੂ ਜੀ ਦੇ ਦਰਸ਼ਨ ਕਰ।
ਤੇਰੇ ਮਨ ਦੀ ਇੱਛਾ ਗੁਰੂ ਜੀ ਜ਼ਰੂਰ ਪੂਰੀ ਕਰਨਗੇ।
ਤੇਰੇ ਮਨ ਦੀ ਇੱਛਾ ਗੁਰੂ ਜੀ ਜ਼ਰੂਰ ਪੂਰੀ ਕਰਨਗੇ।
ਇਹ ਸੁਣ ਕੇ ਭਾਈ ਮਨਸੁੱਖ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਵਾਸਤੇ ਤਿਆਰ ਹੋ ਗਿਆ।
ਇਹ ਸੁਣ ਕੇ ਭਾਈ ਮਨਸੁੱਖ ਜੀ sri guru Nanak ਦੇਵ ਜੀ ਨੂੰ ਮਿਲਣ ਵਾਸਤੇ ਤਿਆਰ ਹੋ ਗਿਆ।
ਇਸ ਤਰ੍ਹਾਂ ਭਾਈ ਭਗੀਰਥ ਜੀ ਅਤੇ ਭਾਈ ਮਨਸੁੱਖ ਜੀ ਆਪਸ ਵਿੱਚ ਵਿਚਾਰ ਕਰਦੇ ਹੋਇਆਂ ਨੇ ਭੋਜਨ ਛਕਿਆ ਅਤੇ ਫਿਰ ਭਾਈ ਭਗੀਰਥ ਜੀ ਉਸ ਦੇ ਘਰ ਹੀ ਸੌਂ ਗਏ।
ਇਸ ਤਰ੍ਹਾਂ ਭਾਈ ਭਗੀਰਥ ਜੀ ਅਤੇ ਭਾਈ ਮਨਸੁੱਖ ਜੀ ਆਪਸ ਵਿੱਚ ਵਿਚਾਰ ਕਰਦੇ ਹੋਇਆਂ ਨੇ ਭੋਜਨ ਛਕਿਆ ਅਤੇ ਫਿਰ ਭਾਈ ਭਗੀਰਥ ਜੀ ਉਸ ਦੇ ਘਰ ਹੀ ਸੌਂ ਗਏ।
ਫਿਰ ਉਹਨਾਂ ਨੇ ਸਵੇਰੇ ਉੱਠ ਕੇ ਇਸ਼ਨਾਨ ਕੀਤਾ ਅਤੇ ਸਾਰਾ ਸਮਾਨ ਉਹਨਾਂ ਨੇ ਇਕੱਠਾ ਕਰ ਲਿਆ।
ਫਿਰ ਉਹਨਾਂ ਨੇ ਸਵੇਰੇ ਉੱਠ ਕੇ ਇਸ਼ਨਾਨ ਕੀਤਾ ਅਤੇ ਸਾਰਾ ਸਮਾਨ ਉਹਨਾਂ ਨੇ ਇਕੱਠਾ ਕਰ ਲਿਆ।
ਭਾਈ ਮਨਸੁੱਖ ਜੀ ਨੇ ਆ ਕੇ ਭਾਈ ਭਗੀਰਥ ਜੀ ਨੂੰ ਕਿਹਾ ਕਿ ਤੇਰਾ ਬਾਕੀ ਸਾਰਾ ਸਮਾਨ ਤੈਨੂੰ ਮਿਲ ਗਿਆ ਹੈ ਅਤੇ ਇੱਕ ਚੂੜਾ ਹੀ ਬਾਕੀ ਰਹਿੰਦਾ ਹੈ।
ਭਾਈ ਮਨਸੁੱਖ ਜੀ ਨੇ ਆ ਕੇ ਭਾਈ ਭਗੀਰਥ ਜੀ ਨੂੰ ਕਿਹਾ ਕਿ ਤੇਰਾ ਬਾਕੀ ਸਾਰਾ ਸਮਾਨ ਤੈਨੂੰ ਮਿਲ ਗਿਆ ਹੈ ਅਤੇ ਇੱਕ ਚੂੜਾ ਹੀ ਬਾਕੀ ਰਹਿੰਦਾ ਹੈ।
ਉਸਨੇ ਕਿਹਾ ਕਿ ਮੇਰੇ ਘਰ ਵਿੱਚ ਇੱਕ ਚੂੜੇ ਦਾ ਸੈੱਟ ਪਿਆ ਹੈ ਅਤੇ ਉਹ ਚੂੜਾ ਮੈਂ ਖਾਸ ਤੌਰ 'ਤੇ ਰੱਖਿਆ ਹੋਇਆ ਹੈ।
ਉਸਨੇ ਕਿਹਾ ਕਿ ਮੇਰੇ ਘਰ ਵਿੱਚ ਇੱਕ ਚੂੜੇ ਦਾ ਸੈੱਟ ਪਿਆ ਹੈ ਅਤੇ ਉਹ ਚੂੜਾ ਮੈਂ ਖਾਸ ਤੌਰ 'ਤੇ ਰੱਖਿਆ ਹੋਇਆ ਹੈ।
ਮੈਂ ਉਸ ਚੂੜੇ ਨੂੰ ਵੇਚਣਾ ਨਹੀਂ ਚਾਹੁੰਦਾ ਸੀ।
ਮੈਂ ਉਸ ਚੂੜੇ ਨੂੰ ਵੇਚਣਾ ਨਹੀਂ ਚਾਹੁੰਦਾ ਸੀ।
ਜੇਕਰ ਤੂੰ ਕਹੇਂ ਤਾਂ ਆਪਾਂ ਉਹ ਚੂੜਾ ਲੈ ਚੱਲਦੇ ਹਾਂ।
ਜੇਕਰ ਤੂੰ ਕਹੇਂ ਤਾਂ ਆਪਾਂ ਉਹ ਚੂੜਾ ਲੈ ਚੱਲਦੇ ਹਾਂ।
ਭਾਈ ਮਨਸੁੱਖ ਨੇ ਕਿਹਾ ਕਿ ਇਹ ਖਾਸ ਚੂੜੇ ਦੀ ਭੇਟਾ ਮੈਂ ਗੁਰੂ ਜੀ ਨੂੰ ਦੇ ਦੇਵਾਂਗਾ।
ਭਾਈ ਮਨਸੁੱਖ ਨੇ ਕਿਹਾ ਕਿ ਇਹ ਖਾਸ ਚੂੜੇ ਦੀ ਭੇਟਾ ਮੈਂ ਗੁਰੂ ਜੀ ਨੂੰ ਦੇ ਦੇਵਾਂਗਾ।
ਭਾਈ ਮਨਸੁੱਖ ਜੀ ਨੇ ਕਿਹਾ ਕਿ ਜੇਕਰ ਤੂੰ ਕੋਈ ਹੋਰ ਚੂੜਾ ਖਰੀਦਣਾ ਚਾਹੁੰਦਾ ਹੈ ਤਾਂ ਫਿਰ ਤੈਨੂੰ ਇੱਕ ਰਾਤ ਹੋਰ ਰੁਕਣਾ ਪਵੇਗਾ।
ਭਾਈ ਮਨਸੁੱਖ ਜੀ ਨੇ ਕਿਹਾ ਕਿ ਜੇਕਰ ਤੂੰ ਕੋਈ ਹੋਰ ਚੂੜਾ ਖਰੀਦਣਾ ਚਾਹੁੰਦਾ ਹੈ ਤਾਂ ਫੇਰ ਤੈਨੂੰ ਇੱਕ ਰਾਤ ਹੋਰ ਰੁਕਣਾ ਪਵੇਗਾ।
ਇਹ ਸੁਣ ਕੇ ਭਾਈ ਭਗੀਰਥ ਜੀ ਨੇ ਕਿਹਾ ਕਿ ਆਪਾਂ ਇਹ ਚੂੜਾ ਹੀ ਲੈ ਚੱਲਦੇ ਹਾਂ, ਕਿਉਂਕਿ ਇੱਕ ਹੋਰ ਰਾਤ ਮੈਂ ਨਹੀਂ ਰਹਿ ਸਕਦਾ।
ਇਹ ਸੁਣ ਕੇ ਭਾਈ ਭਗੀਰਥ ਜੀ ਨੇ ਕਿਹਾ ਕਿ ਆਪਾਂ ਇਹ ਚੂੜਾ ਹੀ ਲੈ ਚੱਲਦੇ ਹਾਂ, ਕਿਉਂਕਿ ਇੱਕ ਹੋਰ ਰਾਤ ਮੈਂ ਨਹੀਂ ਰਹਿ ਸਕਦਾ।
ਇਸ ਤਰ੍ਹਾਂ ਭਾਈ ਮਰਦਾਨੇ ਜੀ ਦੀ ਪੁੱਤਰੀ ਦੇ ਵਿਆਹ ਦਾ ਸਾਰਾ ਸਮਾਨ ਪੂਰਾ ਕਰਕੇ ਦੋਵੇਂ ਹੀ, ਜਿਨ੍ਹਾਂ ਦੀ ਮੱਤ ਚੰਗੀ ਹੈ, ਤੁਰ ਪਏ ਸੁਲਤਾਨਪੁਰ ਵੱਲ ਨੂੰ।
ਇਸ ਤਰ੍ਹਾਂ ਭਾਈ ਮਰਦਾਨੇ ਜੀ ਦੀ ਪੁੱਤਰੀ ਦੇ ਵਿਆਹ ਦਾ ਸਾਰਾ ਸਮਾਨ ਪੂਰਾ ਕਰਕੇ ਦੋਵੇਂ ਹੀ, ਜਿਨ੍ਹਾਂ ਦੀ ਮੱਤ ਚੰਗੀ ਹੈ, ਤੁਰ ਪਏ ਸੁਲਤਾਨਪੁਰ ਵੱਲ ਨੂੰ।
ਰਸਤੇ ਵਿੱਚ ਤੁਰੇ ਜਾਂਦੇ ਭਾਈ ਮਨਸੁੱਖ ਜੀ ਨੇ ਕਿਹਾ ਕਿ ਜਦੋਂ ਮੈਂ ਗੁਰੂ ਜੀ ਦੇ ਦਰਸ਼ਨ ਕਰਾਂਗਾ ਤਾਂ ਜੇਕਰ ਉਹ ਮੈਨੂੰ ਦੇਖਦੇ ਸਾਰ ਹੀ ਮੇਰਾ ਨਾਮ ਲੈ ਦੇਣ, ਭਾਵ ਮੈਨੂੰ ਸਨਮੁਖ ਕਹਿ ਕੇ ਬੁਲਾ ਲੈਣ, ਤਾਂ ਮੇਰੇ ਮਨ ਦੀ ਸ਼ਰਧਾ ਪੱਕ ਜਾਵੇਗੀ।
ਰਸਤੇ ਵਿੱਚ ਤੁਰੇ ਜਾਂਦੇ ਭਾਈ ਮਨਸੁੱਖ ਜੀ ਨੇ ਕਿਹਾ ਕਿ ਜਦੋਂ ਮੈਂ ਗੁਰੂ ਜੀ ਦੇ ਦਰਸ਼ਨ ਕਰਾਂਗਾ ਤਾਂ ਜੇਕਰ ਉਹ ਮੈਨੂੰ ਦੇਖਦੇ ਸਾਰ ਹੀ ਮੇਰਾ ਨਾਮ ਲੈ ਦੇਣ, ਭਾਵ ਮੈਨੂੰ ਸਨਮੁਖ ਕਹਿ ਕੇ ਬੁਲਾ ਲੈਣ, ਤਾਂ ਮੇਰੇ ਮਨ ਦੀ ਸ਼ਰਧਾ ਪੱਕ ਜਾਵੇਗੀ।
ਭਾਈ ਮਨਸੁੱਖ ਜੀ ਨੇ ਭਾਈ ਭਗੀਰਥ ਜੀ ਨੂੰ ਕਿਹਾ ਕਿ ਤੂੰ ਸੱਚ ਕਰਕੇ ਜਾਣੀਂ ਤਾਂ ਮੇਰੇ ਸਾਰੇ ਹੀ ਦੁੱਖ ਖਤਮ ਹੋ ਜਾਣਗੇ।
ਭਾਈ ਮਨਸੁੱਖ ਜੀ ਨੇ ਭਾਈ ਭਗੀਰਥ ਜੀ ਨੂੰ ਕਿਹਾ ਕਿ ਤੂੰ ਸੱਚ ਕਰਕੇ ਜਾਣੀਂ ਤਾਂ ਮੇਰੇ ਸਾਰੇ ਹੀ ਦੁੱਖ ਖਤਮ ਹੋ ਜਾਣਗੇ।
ਸੋ ਉਹ ਦੋਵੇਂ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ ਰਸਤੇ ਵਿੱਚ ਤੁਰੇ ਜਾ ਰਹੇ ਸੀ ਅਤੇ ਹੁਣ ਉਹ ਸੁਲਤਾਨਪੁਰ ਦੇ ਨੇੜੇ ਪਹੁੰਚ ਚੁੱਕੇ ਸਨ।
ਸੋ ਉਹ ਦੋਵੇਂ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ ਰਸਤੇ ਵਿੱਚ ਤੁਰੇ ਜਾ ਰਹੇ ਸੀ ਅਤੇ ਹੁਣ ਉਹ ਸੁਲਤਾਨਪੁਰ ਦੇ ਨੇੜੇ ਪਹੁੰਚ ਚੁੱਕੇ ਸਨ।
ਉਸ ਸਮੇਂ sri guru Nanak ਦੇਵ ਜੀ ਆਪਣੇ ਮੋਦੀਖਾਨੇ ਵਿੱਚ ਬੈਠੇ ਸੀ, ਜਦੋਂ ਭਾਈ ਭਗੀਰਥ ਜੀ ਅਤੇ ਭਾਈ ਸਨਮੁਖ ਜੀ ਆਏ, ਮਨਸੁੱਖ ਜੀ ਆਏ।
ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਮੋਦੀਖਾਨੇ ਵਿੱਚ ਬੈਠੇ ਸੀ, ਜਦੋਂ ਭਾਈ ਭਗੀਰਥ ਜੀ ਅਤੇ ਭਾਈ ਸਨਮੁਖ ਜੀ ਆਏ, ਮਨਸੁੱਖ ਜੀ ਆਏ।
ਗੁਰੂ ਜੀ ਭਾਈ ਭਗੀਰਥ ਜੀ ਨੂੰ ਉਡੀਕ ਰਹੇ ਸੀ।
ਗੁਰੂ ਜੀ ਭਾਈ ਭਗੀਰਥ ਜੀ ਨੂੰ ਉਡੀਕ ਰਹੇ ਸੀ।
ਉਹਨਾਂ ਦੇ ਨਾਲ ਭਾਈ ਮਨਸੁੱਖ ਜੀ ਵੀ ਆ ਰਿਹਾ ਹੈ।
ਉਹਨਾਂ ਦੇ ਨਾਲ ਭਾਈ ਮਨਸੁੱਖ ਜੀ ਵੀ ਆ ਰਿਹਾ ਹੈ।
ਫਿਰ ਭਰਮਾਂ ਨੂੰ ਦੂਰ ਕਰਨ ਵਾਲੇ sri guru Nanak ਦੇਵ ਜੀ ਨੇ ਆਪਣੇ ਨੇਤਰ ਘੁਮਾਏ ਤਾਂ ਭਾਈ ਭਗੀਰਥ ਜੀ ਉਹਨਾਂ ਦੇ ਸਾਹਮਣੇ ਆ ਗਏ।
ਫਿਰ ਭਰਮਾਂ ਨੂੰ ਦੂਰ ਕਰਨ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਨੇਤਰ ਘੁਮਾਏ ਤਾਂ ਭਾਈ ਭਗੀਰਥ ਜੀ ਉਹਨਾਂ ਦੇ ਸਾਹਮਣੇ ਆ ਗਏ।
ਤਾਂ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਦੂਜਿਆਂ ਦਾ ਭਲਾ ਕਰਨ ਵਾਲੇ ਭਗੀਰਥ ਜੀ ਆ ਜਾ, ਤੂੰ ਚੰਦਨ ਵਰਗਾ ਹੈ, ਕਿਉਂਕਿ ਤੂੰ ਦੂਜਿਆਂ ਨੂੰ ਵੀ ਸੁਗੰਧਿਤ ਕਰ ਦਿੰਦਾ ਹੈ।
ਤਾਂ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਦੂਜਿਆਂ ਦਾ ਭਲਾ ਕਰਨ ਵਾਲੇ ਭਗੀਰਥ ਜੀ ਆ ਜਾ, ਤੂੰ ਚੰਦਨ ਵਰਗਾ ਹੈ, ਕਿਉਂਕਿ ਤੂੰ ਦੂਜਿਆਂ ਨੂੰ ਵੀ ਸੁਗੰਧਿਤ ਕਰ ਦਿੰਦਾ ਹੈ।
ਗੁਰੂ ਜੀ ਨੇ ਕਿਹਾ ਕਿ ਪਹਿਲਾਂ ਮਨਸੁੱਖ ਕੱਚਾ ਸੀ, ਪਰ ਹੁਣ ਇਸ ਦੇ ਮਨ ਵਿੱਚ ਸੱਚੇ ਨਾਮ ਦੀ ਇੱਛਾ ਜਾਗ ਪਈ ਹੈ, ਇਸੇ ਕਰਕੇ ਤੂੰ ਇਸ ਨੂੰ ਆਪਣੇ ਨਾਲ ਲੈ ਆਇਆ ਹੈ।
ਗੁਰੂ ਜੀ ਨੇ ਕਿਹਾ ਕਿ ਪਹਿਲਾਂ ਮਨਸੁੱਖ ਕੱਚਾ ਸੀ, ਪਰ ਹੁਣ ਇਸ ਦੇ ਮਨ ਵਿੱਚ ਸੱਚੇ ਨਾਮ ਦੀ ਇੱਛਾ ਜਾਗ ਪਈ ਹੈ, ਇਸੇ ਕਰਕੇ ਤੂੰ ਇਸ ਨੂੰ ਆਪਣੇ ਨਾਲ ਲੈ ਆਇਆ ਹੈ।
ਗੁਰੂ ਜੀ ਨੇ ਕਿਹਾ ਕਿ ਭਗੀਰਥ, ਤੇਰੀ ਮੱਤ ਸੰਤਾਂ ਵਾਲੀ ਹੈ, ਤੂੰ ਇੱਕ ਕੀੜੀ ਨੂੰ ਭਿਰੰਗੀ ਬਣਾ ਦਿੱਤਾ ਹੈ।
ਗੁਰੂ ਜੀ ਨੇ ਕਿਹਾ ਕਿ ਭਗੀਰਥ, ਤੇਰੀ ਮੱਤ ਸੰਤਾਂ ਵਾਲੀ ਹੈ, ਤੂੰ ਇੱਕ ਕੀੜੀ ਨੂੰ ਭਿਰੰਗੀ ਬਣਾ ਦਿੱਤਾ ਹੈ।
sri guru Nanak ਦੇਵ ਜੀ ਦੇ ਇਹ ਵਚਨ ਸੁਣ ਕੇ ਭਾਈ ਮਨਸੁੱਖ ਜੀ ਨੇ ਜਾ ਕੇ ਗੁਰੂ ਜੀ ਦੇ ਚਰਨ ਪਕੜ ਲਏ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਹ ਬਚਨ ਸੁਣ ਕੇ ਭਾਈ ਮਨਸੁੱਖ ਜੀ ਨੇ ਜਾ ਕੇ ਗੁਰੂ ਜੀ ਦੇ ਚਰਨ ਪਕੜ ਲਏ।
ਗੁਰੂ ਜੀ ਦੇ ਚਰਨ ਇਸ ਤਰ੍ਹਾਂ ਪਕੜੇ ਜਿਵੇਂ ਉਹ ਬਹੁਤ ਜਨਮਾਂ ਦਾ ਪਿਆਸਾ ਹੋਵੇ ਅਤੇ ਹੁਣ ਉਸ ਨੂੰ ਪਾਣੀ ਮਿਲ ਗਿਆ ਹੋਵੇ।
ਗੁਰੂ ਜੀ ਦੇ ਚਰਨ ਇਸ ਤਰ੍ਹਾਂ ਪਕੜੇ ਜਿਵੇਂ ਉਹ ਬਹੁਤ ਜਨਮਾਂ ਦਾ ਪਿਆਸਾ ਹੋਵੇ ਅਤੇ ਹੁਣ ਉਸ ਨੂੰ ਪਾਣੀ ਮਿਲ ਗਿਆ ਹੋਵੇ।
ਫਿਰ ਭਾਈ ਭਗੀਰਥ ਨੇ ਕਿਹਾ ਕਿ ਗੁਰੂ ਜੀ, ਹੋਰ ਤਾਂ ਸਾਰਾ ਕੁਝ ਹੀ ਤੁਹਾਨੂੰ ਪਤਾ ਹੈ, ਇਸ ਕਰਕੇ ਮੇਰਾ ਬੋਲਣਾ ਬਣਦਾ ਨਹੀਂ ਹੈ।
ਫਿਰ ਭਾਈ ਭਗੀਰਥ ਨੇ ਕਿਹਾ ਕਿ ਗੁਰੂ ਜੀ, ਹੋਰ ਤਾਂ ਸਾਰਾ ਕੁਝ ਹੀ ਤੁਹਾਨੂੰ ਪਤਾ ਹੈ, ਇਸ ਕਰਕੇ ਮੇਰਾ ਬੋਲਣਾ ਬਣਦਾ ਨਹੀਂ ਹੈ।
ਤੁਸੀਂ ਤਾਂ ਅਪਵਿੱਤਰਾਂ ਨੂੰ ਪਵਿੱਤਰ ਕਰਨ ਵਾਲੇ ਹੋ ਅਤੇ ਅਸੀਂ ਆਪਣੇ ਕੰਨਾਂ ਨਾਲ ਤੁਹਾਡਾ ਨਾਮ ਸੁਣਿਆ ਹੈ ਅਤੇ ਇਹ ਮਨਸੁੱਖ ਜੀ ਤੁਹਾਡੀ ਸ਼ਰਨ ਵਿੱਚ ਆਏ ਹਨ, ਤੁਹਾਡਾ ਨਾਮ ਸੁਣਨ ਵਾਸਤੇ।
ਤੁਸੀਂ ਤਾਂ ਅਪਵਿੱਤਰਾਂ ਨੂੰ ਪਵਿੱਤਰ ਕਰਨ ਵਾਲੇ ਹੋ ਅਤੇ ਅਸੀਂ ਆਪਣੇ ਕੰਨਾਂ ਨਾਲ ਤੁਹਾਡਾ ਨਾਮ ਸੁਣਿਆ ਹੈ ਅਤੇ ਇਹ ਮਨਸੁੱਖ ਜੀ ਤੁਹਾਡੀ ਸ਼ਰਨ ਵਿੱਚ ਆਏ ਹਨ, ਤੁਹਾਡਾ ਨਾਮ ਸੁਣਨ ਵਾਸਤੇ।
sri guru Nanak ਦੇਵ ਜੀ ਨੇ ਭਾਈ ਮਨਸੁੱਖ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਨਸੁੱਖ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ।
ਫਿਰ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਬੁਲਾ ਲਿਆ ਅਤੇ ਉਹਨਾਂ ਨੇ ਵਿਆਹ ਦਾ ਸਾਰਾ ਸਮਾਨ ਉਸ ਨੂੰ ਫੜਾ ਦਿੱਤਾ।
ਫਿਰ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਬੁਲਾ ਲਿਆ ਅਤੇ ਉਹਨਾਂ ਨੇ ਵਿਆਹ ਦਾ ਸਾਰਾ ਸਮਾਨ ਉਸ ਨੂੰ ਫੜਾ ਦਿੱਤਾ।
ਫਿਰ ਜਦੋਂ ਭਾਈ ਮਰਦਾਨੇ ਨੇ ਸਾਰੀਆਂ ਸੁੰਦਰ ਵਸਤਾਂ ਦੇਖੀਆਂ ਤਾਂ ਉਹਨਾਂ ਨੂੰ ਬਹੁਤ ਚਾਅ ਚੜ੍ਹ ਗਿਆ ਅਤੇ ਉਹ ਬਹੁਤ ਖੁਸ਼ ਹੋ ਗਏ।
ਫਿਰ ਜਦੋਂ ਭਾਈ ਮਰਦਾਨੇ ਨੇ ਸਾਰੀਆਂ ਸੁੰਦਰ ਵਸਤਾਂ ਦੇਖੀਆਂ ਤਾਂ ਉਹਨਾਂ ਨੂੰ ਬਹੁਤ ਚਾਅ ਚੜ੍ਹ ਗਿਆ ਅਤੇ ਉਹ ਬਹੁਤ ਖੁਸ਼ ਹੋ ਫਿਰ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਉਹ ਸਾਰਾ ਸਮਾਨ ਵੀ ਦਿੱਤਾ ਅਤੇ ਧਨ ਵੀ ਦਿੱਤਾ।
ਫਿਰ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਉਹ ਸਾਰਾ ਸਮਾਨ ਵੀ ਦਿੱਤਾ ਅਤੇ ਧਨ ਵੀ ਦਿੱਤਾ। ਇਸ ਤਰ੍ਹਾਂ ਭਾਈ ਮਰਦਾਨਾ ਧਨ ਅਤੇ ਸਾਰਾ ਸਮਾਨ ਲੈ ਕੇ ਵਾਪਸ ਤਲਵੰਡੀ ਚਲਾ ਗਿਆ।
ਇਸ ਤਰ੍ਹਾਂ ਭਾਈ ਮਰਦਾਨਾ ਧਨ ਅਤੇ ਸਾਰਾ ਸਮਾਨ ਲੈ ਕੇ ਵਾਪਸ ਤਲਵੰਡੀ ਚਲਾ ਗਿਆ।
ਉਸਨੇ ਤਲਵੰਡੀ ਪਹੁੰਚ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਉਸਤਤ ਕੀਤੀ।
ਉਸਨੇ ਤਲਵੰਡੀ ਪਹੁੰਚ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਉਸਤਤ ਕੀਤੀ।
ਭਾਈ ਮਰਦਾਨੇ ਨੇ ਕਿਹਾ ਕਿ ਗੁਰੂ ਜੀ ਵਰਗਾ ਦਇਆ ਕਰਨ ਵਾਲਾ ਕੋਈ ਹੋਰ ਨਹੀਂ ਹੈ।
ਭਾਈ ਮਰਦਾਨੇ ਨੇ ਕਿਹਾ ਕਿ ਗੁਰੂ ਜੀ ਵਰਗਾ ਦਇਆ ਕਰਨ ਵਾਲਾ ਕੋਈ ਹੋਰ ਨਹੀਂ ਹੈ।
ਉਹਨਾਂ ਤੋਂ ਕੁਝ ਮੰਗਣ ਦੀ ਜ਼ਰੂਰਤ ਨਹੀਂ ਹੈ।
ਉਹਨਾਂ ਤੋਂ ਕੁਝ ਮੰਗਣ ਦੀ ਜ਼ਰੂਰਤ ਨਹੀਂ ਹੈ।
ਫਿਰ ਭਾਈ ਮਨਸੁੱਖ ਜੀ ਵੀ ਸੁਲਤਾਨਪੁਰ ਵਿਖੇ ਹੀ ਰਹਿਣ ਲੱਗੇ।
ਫਿਰ ਭਾਈ ਮਨਸੁੱਖ ਜੀ ਵੀ ਸੁਲਤਾਨਪੁਰ ਵਿਖੇ ਹੀ ਰਹਿਣ ਲੱਗੇ।
ਉਹ 2 ਦਿਨ ਸੁਲਤਾਨਪੁਰ ਵਿਖੇ ਰਹੇ ਤਾਂ ਉਹਨਾਂ ਦੇ ਮਨ ਵਿੱਚ ਗੁਰੂ ਜੀ ਪ੍ਰਤੀ ਸ਼ਰਧਾ ਬਹੁਤ ਵੱਧ ਗਈ ਸੀ।
ਉਹ 2 ਦਿਨ ਸੁਲਤਾਨਪੁਰ ਵਿਖੇ ਰਹੇ ਤਾਂ ਉਹਨਾਂ ਦੇ ਮਨ ਵਿੱਚ ਗੁਰੂ ਜੀ ਪ੍ਰਤੀ ਸ਼ਰਧਾ ਬਹੁਤ ਵੱਧ ਗਈ ਸੀ।
Sri guru Nanak Dev ji ਜੋ ਪਾਪਾਂ ਦਾ ਨਾਸ ਕਰਨ ਵਾਲੇ ਹਨ, ਤਾਂ ਇੱਕ ਵਾਰ ਉਹ ਬੈਠੇ ਸਨ ਤਾਂ ਭਾਈ ਮਨਸੁੱਖ ਜੀ ਨੇ ਆ ਕੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਗੁਰੂ ਜੀ, ਇਸ ਸੰਸਾਰ ਦੇ ਬੰਧਨ ਇੱਕ ਅੰਨ੍ਹੇ ਖੂਹ ਦੀ ਤਰ੍ਹਾਂ ਹਨ, ਜਿਸ ਵਿੱਚ ਜਦੋਂ ਵਿਅਕਤੀ ਡਿੱਗਦਾ ਹੈ ਤਾਂ ਉਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਹੋਰ ਕਿੰਨਾ ਕੁ ਡਿੱਗਣਾ ਹੈ।
Sri Guru Nanak ਦੇਵ ਜੀ ਜੋ ਪਾਪਾਂ ਦਾ ਨਾਸ ਕਰਨ ਵਾਲੇ ਹਨ, ਤਾਂ ਇੱਕ ਵਾਰ ਉਹ ਬੈਠੇ ਸਨ। ਤਾਂ ਭਾਈ ਮਨਸੁੱਖ ਜੀ ਨੇ ਆ ਕੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਗੁਰੂ ਜੀ, ਇਸ ਸੰਸਾਰ ਦੇ ਬੰਧਨ ਇੱਕ ਅੰਨ੍ਹੇ ਖੂਹ ਦੀ ਤਰ੍ਹਾਂ ਹਨ, ਜਿਸ ਵਿੱਚ ਜਦੋਂ ਵਿਅਕਤੀ ਡਿੱਗਦਾ ਹੈ ਤਾਂ ਉਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਹੋਰ ਕਿੰਨਾ ਕੁ ਡਿੱਗਣਾ ਹੈ।
ਇਸ ਤਰ੍ਹਾਂ ਗੁਰੂ ਜੀ, ਤੁਸੀਂ ਮੈਨੂੰ ਡੁੱਬਦੇ ਹੋਏ ਨੂੰ ਬਚਾ ਲਵੋ ਜੀ।
ਇਸ ਤਰ੍ਹਾਂ ਗੁਰੂ ਜੀ, ਤੁਸੀਂ ਮੈਨੂੰ ਡੁੱਬਦੇ ਹੋਏ ਨੂੰ ਬਚਾ ਲਵੋ ਜੀ।
ਇਸ ਸੰਸਾਰ ਦੇ ਬੰਧਨਾਂ ਕਰਕੇ ਦਿਨ ਰਾਤ ਮੈਂ ਦੁਖੀ ਹੋ ਰਿਹਾ ਹਾਂ ਅਤੇ ਜੇਕਰ ਇੱਕ ਪਦਾਰਥ ਦੀ ਭੁੱਖ ਖਤਮ ਹੁੰਦੀ ਹੈ ਤਾਂ ਦੂਜੀ ਭੁੱਖ ਪੈਦਾ ਹੋ ਜਾਂਦੀ ਹੈ।
ਇਸ ਸੰਸਾਰ ਦੇ ਬੰਧਨਾਂ ਕਰਕੇ ਦਿਨ ਰਾਤ ਮੈਂ ਦੁਖੀ ਹੋ ਰਿਹਾ ਹਾਂ ਅਤੇ ਜੇਕਰ ਇੱਕ ਪਦਾਰਥ ਦੀ ਭੁੱਖ ਖਤਮ ਹੁੰਦੀ ਹੈ ਤਾਂ ਦੂਜੀ ਭੁੱਖ ਪੈਦਾ ਹੋ ਜਾਂਦੀ ਹੈ।
ਇਸ ਤਰ੍ਹਾਂ ਮੇਰੀ ਸਾਰੀ ਉਮਰ ਬੀਤ ਗਈ ਹੈ, ਪਰ ਇੱਛਾਵਾਂ ਪੂਰੀਆਂ ਨਹੀਂ ਹੋ ਰਹੀਆਂ।
ਇਸ ਤਰ੍ਹਾਂ ਮੇਰੀ ਸਾਰੀ ਉਮਰ ਬੀਤ ਗਈ ਹੈ, ਪਰ ਇੱਛਾਵਾਂ ਪੂਰੀਆਂ ਨਹੀਂ ਹੋ ਰਹੀਆਂ।
ਭਾਈ ਮਨਸੁੱਖ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਮੈਂ ਤੇਰੀ ਸ਼ਰਨ ਵਿੱਚ ਤਨ, ਮਨ ਅਤੇ ਧਨ ਕਰਕੇ ਆ ਗਿਆ ਹਾਂ।
ਭਾਈ ਮਨਸੁੱਖ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਮੈਂ ਤੇਰੀ ਸ਼ਰਨ ਵਿੱਚ ਤਨ, ਮਨ ਅਤੇ ਧਨ ਕਰਕੇ ਆ ਗਿਆ ਹਾਂ।
ਤੁਸੀਂ ਮੈਨੂੰ ਯੋਗ ਸਮਝ ਕੇ ਉਪਦੇਸ਼ ਦੇਵੋ ਜੀ।
ਤੁਸੀਂ ਮੈਨੂੰ ਯੋਗ ਸਮਝ ਕੇ ਉਪਦੇਸ਼ ਦੇਵੋ ਜੀ।
ਫਿਰ ਗੁਰੂ ਜੀ ਨੇ ਭਾਈ ਮਨਸੁੱਖ ਜੀ ਦੀ ਬੇਨਤੀ ਸੁਣ ਕੇ ਬਚਨ ਕੀਤੇ ਕਿ ਜਿੱਥੇ ਵੀ ਤੂੰ ਆਪਣੀ ਹਉਮੈ ਭਾਵ ਹੰਕਾਰ ਨੂੰ ਜੋੜਿਆ ਹੈ, ਭਾਵ ਜਿਹੜੀ ਵੀ ਵਸਤ ਬਾਰੇ ਤੂੰ ਸੋਚਦਾ ਹੈ ਕਿ ਇਹ ਮੇਰੀ ਹੈ।
ਫਿਰ ਗੁਰੂ ਜੀ ਨੇ ਭਾਈ ਮਨਸੁੱਖ ਜੀ ਦੀ ਬੇਨਤੀ ਸੁਣ ਕੇ ਬਚਨ ਕੀਤੇ ਕਿ ਜਿੱਥੇ ਵੀ ਤੂੰ ਆਪਣੀ ਹਉਮੈ ਭਾਵ ਹੰਕਾਰ ਨੂੰ ਜੋੜਿਆ ਹੈ, ਭਾਵ ਜਿਹੜੀ ਵੀ ਵਸਤ ਬਾਰੇ ਤੂੰ ਸੋਚਦਾ ਹੈ ਕਿ ਇਹ ਮੇਰੀ ਹੈ।
ਗੁਰੂ ਜੀ ਨੇ ਕਿਹਾ ਕਿ ਵਿਅਕਤੀ ਕਹਿੰਦਾ ਹੈ, ਇਹ ਮੇਰਾ ਘਰ ਹੈ, ਮੇਰਾ ਧਨ ਹੈ, ਇਹ ਮੇਰੇ ਪੁੱਤਰ ਹਨ, ਇਹ ਮੇਰਾ ਪਤੀ ਜਾਂ ਪਤਨੀ ਹੈ, ਇਹ ਮੇਰਾ ਪਰਿਵਾਰ ਹੈ, ਇਹ ਮੇਰਾ ਦੇਸ਼ ਹੈ, ਇਹ ਮੇਰਾ ਘੋੜਾ ਹੈ, ਇਹ ਮੇਰਾ ਹਾਥੀ ਹੈ।
ਗੁਰੂ ਜੀ ਨੇ ਕਿਹਾ ਕਿ ਵਿਅਕਤੀ ਕਹਿੰਦਾ ਹੈ, ਇਹ ਮੇਰਾ ਘਰ ਹੈ, ਮੇਰਾ ਧਨ ਹੈ, ਇਹ ਮੇਰੇ ਪੁੱਤਰ ਹਨ, ਇਹ ਮੇਰਾ ਪਤੀ ਜਾਂ ਪਤਨੀ ਹੈ, ਇਹ ਮੇਰਾ ਪਰਿਵਾਰ ਹੈ, ਇਹ ਮੇਰਾ ਦੇਸ਼ ਹੈ, ਇਹ ਮੇਰਾ ਘੋੜਾ ਹੈ, ਇਹ ਮੇਰਾ ਹਾਥੀ ਹੈ।
ਇਹਨਾਂ ਸਾਰੀਆਂ ਵਸਤਾਂ ਨਾਲ ਉਸ ਦੀ ਹਉਮੈ ਭਾਵ ਹੰਕਾਰ ਜੁੜਿਆ ਹੋਇਆ ਹੈ।
ਇਹਨਾਂ ਸਾਰੀਆਂ ਵਸਤਾਂ ਨਾਲ ਉਸ ਦੀ ਹਉਮੈ ਭਾਵ ਹੰਕਾਰ ਜੁੜਿਆ ਹੋਇਆ ਹੈ।
ਇਸ ਤਰ੍ਹਾਂ ਅੱਗੇ ਵਿਅਕਤੀ ਹੋਰ ਵੀ ਮੇਰੀ ਮੇਰੀ ਕਰਦਾ ਹੈ, ਭਾਵ ਕਹਿੰਦਾ ਹੈ, ਇਹ ਮੇਰਾ ਪਿੰਡ ਹੈ, ਇਹ ਮੇਰਾ ਸ਼ਹਿਰ ਹੈ, ਇਹ ਮੇਰੀ ਸੈਨਾ ਹੈ, ਇਹ ਮੇਰੇ ਦੋਸਤ ਹਨ।
ਇਸ ਤਰ੍ਹਾਂ ਅੱਗੇ ਵਿਅਕਤੀ ਹੋਰ ਵੀ ਮੇਰੀ ਮੇਰੀ ਕਰਦਾ ਹੈ, ਭਾਵ ਕਹਿੰਦਾ ਹੈ, ਇਹ ਮੇਰਾ ਪਿੰਡ ਹੈ, ਇਹ ਮੇਰਾ ਸ਼ਹਿਰ ਹੈ, ਇਹ ਮੇਰੀ ਸੈਨਾ ਹੈ, ਇਹ ਮੇਰੇ ਦੋਸਤ ਹਨ।
ਇਸ ਤਰ੍ਹਾਂ ਵਿਅਕਤੀ ਹੋਰ ਵੀ ਕਿੰਨੇ ਪਦਾਰਥਾਂ ਦੇ ਨਾਲ ਆਪਣਾ ਮੋਹ ਪਾ ਕੇ ਰੱਖਦਾ ਹੈ।
ਇਸ ਤਰ੍ਹਾਂ ਵਿਅਕਤੀ ਹੋਰ ਵੀ ਕਿੰਨੇ ਪਦਾਰਥਾਂ ਦੇ ਨਾਲ ਆਪਣਾ ਮੋਹ ਪਾ ਕੇ ਰੱਖਦਾ ਹੈ।
ਗੁਰੂ ਜੀ ਨੇ ਭਾਈ ਮਨਸੁੱਖ ਜੀ ਨੂੰ ਕਿਹਾ ਕਿ ਮਨ ਨੇ ਜਿੱਥੇ ਵੀ ਆਪਣੀ ਹਉਮੈ ਜੋੜ ਲਈ ਤਾਂ ਇਹ ਸਾਰੀ ਹੀ ਹਉਮੈ ਵਿਅਰਥ ਹੈ, ਕਿਉਂਕਿ ਕੋਈ ਵੀ ਵਸਤ ਸਥਿਰ ਨਹੀਂ ਹੈ।
ਗੁਰੂ ਜੀ ਨੇ ਭਾਈ ਮਨਸੁੱਖ ਜੀ ਨੂੰ ਕਿਹਾ ਕਿ ਮਨ ਨੇ ਜਿੱਥੇ ਵੀ ਆਪਣੀ ਹਉਮੈ ਜੋੜ ਲਈ ਤਾਂ ਇਹ ਸਾਰੀ ਹੀ ਹਉਮੈ ਵਿਅਰਥ ਹੈ, ਕਿਉਂਕਿ ਕੋਈ ਵੀ ਵਸਤ ਸਥਿਰ ਨਹੀਂ ਹੈ।
ਜਦੋਂ ਤੱਕ ਕੋਈ ਵੀ ਵਸਤ ਮਨ ਦੀ ਸਾਥੀ ਰਹਿੰਦੀ ਹੈ ਤਾਂ ਜਦੋਂ ਉਹ ਵਸਤ ਵਿਛੜਦੀ ਹੈ ਤਾਂ ਦੁੱਖ ਹੁੰਦਾ ਹੈ।
ਜਦੋਂ ਤੱਕ ਕੋਈ ਵੀ ਵਸਤ ਮਨ ਦੀ ਸਾਥੀ ਰਹਿੰਦੀ ਹੈ ਤਾਂ ਜਦੋਂ ਉਹ ਵਸਤ ਵਿਛੜਦੀ ਹੈ ਤਾਂ ਦੁੱਖ ਹੁੰਦਾ ਹੈ।
ਇਸ ਤਰ੍ਹਾਂ ਫੇਰ ਉਹ ਵਸਤ ਦੁੱਖ ਅਤੇ ਸੁੱਖ ਦਾ ਕਾਰਨ ਬਣ ਜਾਂਦੀ ਹੈ।
ਇਸ ਤਰ੍ਹਾਂ ਫੇਰ ਉਹ ਵਸਤ ਦੁੱਖ ਅਤੇ ਸੁੱਖ ਦਾ ਕਾਰਨ ਬਣ ਜਾਂਦੀ ਹੈ।
ਇਸ ਕਰਕੇ ਇਹ ਵਸਤਾਂ ਦਾ ਮੋਹ ਵਾਸਨਾਵਾਂ ਨੂੰ ਵਧਾਉਂਦਾ ਰਹਿੰਦਾ ਹੈ।
ਇਸ ਕਰਕੇ ਇਹ ਵਸਤਾਂ ਦਾ ਮੋਹ ਵਾਸਨਾਵਾਂ ਨੂੰ ਵਧਾਉਂਦਾ ਰਹਿੰਦਾ ਹੈ।
ਇਸ ਤਰ੍ਹਾਂ ਅਸੀਂ ਇੱਕ ਵਸਤ ਤੋਂ ਦੂਜੀ ਅਤੇ ਦੂਜੀ ਤੋਂ ਤੀਜੀ ਵਸਤ ਨਾਲ ਮੋਹ ਪਾਈ ਰੱਖਦੇ ਹਾਂ।
ਇਸ ਤਰ੍ਹਾਂ ਅਸੀਂ ਇੱਕ ਵਸਤ ਤੋਂ ਦੂਜੀ ਅਤੇ ਦੂਜੀ ਤੋਂ ਤੀਜੀ ਵਸਤ ਨਾਲ ਮੋਹ ਪਾਈ ਰੱਖਦੇ ਹਾਂ।
ਇਸੇ ਕਰਕੇ ਵਸਤਾਂ ਦਾ ਮੋਹ ਕਦੀ ਵੀ ਖਤਮ ਨਹੀਂ ਹੁੰਦਾ ਹੈ।
ਇਸੇ ਕਰਕੇ ਵਸਤਾਂ ਦਾ ਮੋਹ ਕਦੀ ਵੀ ਖਤਮ ਨਹੀਂ ਹੁੰਦਾ ਹੈ।
ਇਸ ਤਰ੍ਹਾਂ ਵਿਅਕਤੀ ਆਪਣੇ ਆਪ ਨੂੰ ਬੰਧਨਾਂ ਵਿੱਚ ਬੰਨ੍ਹ ਲੈਂਦਾ ਹੈ, ਜਿਸ ਕਰਕੇ ਉਹ ਸੰਸਾਰ ਵਿੱਚ ਦੁਖੀ ਹੁੰਦਾ ਰਹਿੰਦਾ ਹੈ।
ਇਸ ਤਰ੍ਹਾਂ ਵਿਅਕਤੀ ਆਪਣੇ ਆਪ ਨੂੰ ਬੰਧਨਾਂ ਵਿੱਚ ਬੰਨ੍ਹ ਲੈਂਦਾ ਹੈ, ਜਿਸ ਕਰਕੇ ਉਹ ਸੰਸਾਰ ਵਿੱਚ ਦੁਖੀ ਹੁੰਦਾ ਰਹਿੰਦਾ ਹੈ।
ਗੁਰੂ ਜੀ ਭਾਈ ਮਨਸੁੱਖ ਜੀ ਨੂੰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਗੁਰੂ ਤੋਂ ਬਿਨਾਂ ਮਨ ਵਿਚਾਰ ਨਹੀਂ ਕਰਦਾ ਕਿ ਸੱਚੀ ਵਸਤ ਕਿਹੜੀ ਹੈ।
ਗੁਰੂ ਜੀ ਭਾਈ ਮਨਸੁੱਖ ਜੀ ਨੂੰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਗੁਰੂ ਤੋਂ ਬਿਨਾਂ ਮਨ ਵਿਚਾਰ ਨਹੀਂ ਕਰਦਾ ਕਿ ਸੱਚੀ ਵਸਤ ਕਿਹੜੀ ਹੈ।
ਤਾਂ ਕਰਕੇ ਫੇਰ ਉਹ ਜਨਮ ਮਰਨ ਹੁੰਦੇ ਹਨ, ਕਿਉਂਕਿ ਵਾਸਨਾਵਾਂ ਖਤਮ ਨਹੀਂ ਹੁੰਦੀਆਂ, ਜੀਵਨ ਖਤਮ ਹੋ ਜਾਂਦਾ ਹੈ।
ਤਾਂ ਕਰਕੇ ਫੇਰ ਉਹ ਜਨਮ ਮਰਨ ਹੁੰਦੇ ਹਨ, ਕਿਉਂਕਿ ਵਾਸਨਾਵਾਂ ਖਤਮ ਨਹੀਂ ਹੁੰਦੀਆਂ, ਜੀਵਨ ਖਤਮ ਹੋ ਜਾਂਦਾ ਹੈ।
ਇਸ ਕਰਕੇ ਜਨਮ ਅਤੇ ਮਰਨ ਦਾ ਕਾਰਨ ਹਉਮੈ ਭਾਵ ਹੰਕਾਰ ਹੀ ਹੈ।
ਇਸ ਕਰਕੇ ਜਨਮ ਅਤੇ ਮਰਨ ਦਾ ਕਾਰਨ ਹਉਮੈ ਭਾਵ ਹੰਕਾਰ ਹੀ ਹੈ।
ਇਸ ਹਉਮੈ ਕਰਕੇ ਜੀਵ ਪਰਮੇਸ਼ਰ ਨੂੰ ਭੁੱਲ ਜਾਂਦਾ ਹੈ।
ਇਸ ਹਉਮੈ ਕਰਕੇ ਜੀਵ ਪਰਮੇਸ਼ਰ ਨੂੰ ਭੁੱਲ ਜਾਂਦਾ ਹੈ।
ਗੁਰੂ ਜੀ ਨੇ ਕਿਹਾ ਕਿ ਇਸ ਕਰਕੇ ਹਉਮੈ ਦਾ ਤਿਆਗ ਕਰ ਦੇਵੋ।
ਗੁਰੂ ਜੀ ਨੇ ਕਿਹਾ ਕਿ ਇਸ ਕਰਕੇ ਹਉਮੈ ਦਾ ਤਿਆਗ ਕਰ ਦੇਵੋ।
ਉਹਨਾਂ ਨੇ ਕਿਹਾ ਕਿ ਹਉਮੈ ਪਰਮੇਸ਼ਰ ਦਾ ਨਾਮ ਜਪ ਕੇ ਤਿਆਗੀ ਜਾ ਸਕਦੀ ਹੈ।
ਉਹਨਾਂ ਨੇ ਕਿਹਾ ਕਿ ਹਉਮੈ ਪਰਮੇਸ਼ਰ ਦਾ ਨਾਮ ਜਪ ਕੇ ਤਿਆਗੀ ਜਾ ਸਕਦੀ ਹੈ।
sri guru Nanak Dev ji ਨੇ ਭਾਈ ਮਨਸੁੱਖ ਜੀ ਨੂੰ ਸਮਝਾਉਂਦੇ ਹੋਏ ਕਿਹਾ ਕਿ ਪ੍ਰਭੂ ਦਾ ਭਾਣਾ ਮੰਨਣਾ ਚਾਹੀਦਾ ਹੈ, ਜੋ ਪਰਮੇਸ਼ਰ ਕਰਦਾ ਹੈ ਉਸ ਵਿੱਚ ਖੁਸ਼ ਰਹਿਣਾ ਸਿੱਖੋ।
Sri Guru Nanak Dev ji ਨੇ ਭਾਈ ਮਨਸੁੱਖ ਜੀ ਨੂੰ ਸਮਝਾਉਂਦੇ ਹੋਏ ਕਿਹਾ ਕਿ ਪ੍ਰਭੂ ਦਾ ਭਾਣਾ ਮੰਨਣਾ ਚਾਹੀਦਾ ਹੈ, ਜੋ ਪਰਮੇਸ਼ਰ ਕਰਦਾ ਹੈ ਉਸ ਵਿੱਚ ਖੁਸ਼ ਰਹਿਣਾ ਸਿੱਖੋ।
ਪਰਮੇਸ਼ਰ ਨੂੰ ਹਮੇਸ਼ਾ ਆਪਣਾ ਮਿੱਤਰ ਭਾਵ ਦੋਸਤ ਸਮਝੋ ਅਤੇ ਸੋਚੋ ਕਿ ਉਹ ਕਦੇ ਵੀ ਮੇਰਾ ਮਾੜਾ ਨਹੀਂ ਕਰ ਸਕਦਾ।
ਪਰਮੇਸ਼ਰ ਨੂੰ ਹਮੇਸ਼ਾ ਆਪਣਾ ਮਿੱਤਰ ਭਾਵ ਦੋਸਤ ਸਮਝੋ ਅਤੇ ਸੋਚੋ ਕਿ ਉਹ ਕਦੇ ਵੀ ਮੇਰਾ ਮਾੜਾ ਨਹੀਂ ਕਰ ਸਕਦਾ।
ਇਸ ਤਰ੍ਹਾਂ ਜੋ ਵੀ ਪਰਮੇਸ਼ਰ ਕਰਦਾ ਹੈ, ਉਹ ਭਾਵੇਂ ਉਹ ਦੁੱਖ ਹੋਵੇ ਭਾਵੇਂ ਸੁੱਖ ਹੋਵੇ, ਉਹ ਹਮੇਸ਼ਾ ਹੀ ਸਾਡਾ ਭਲਾ ਕਰਦਾ ਹੈ।
ਇਸ ਤਰ੍ਹਾਂ ਜੋ ਵੀ ਪਰਮੇਸ਼ਰ ਕਰਦਾ ਹੈ, ਉਹ ਭਾਵੇਂ ਉਹ ਦੁੱਖ ਹੋਵੇ ਭਾਵੇਂ ਸੁੱਖ ਹੋਵੇ, ਉਹ ਹਮੇਸ਼ਾ ਹੀ ਸਾਡਾ ਭਲਾ ਕਰਦਾ ਹੈ।
ਕਿਸੇ ਨੂੰ ਵੀ ਆਪਣੇ ਦੁੱਖਾਂ ਦਾ ਦੋਸ਼ ਨਾ ਦੇਵੋ।
ਕਿਸੇ ਨੂੰ ਵੀ ਆਪਣੇ ਦੁੱਖਾਂ ਦਾ ਦੋਸ਼ ਨਾ ਦੇਵੋ।
sri guru Nanak Dev ji ਨੇ ਕਿਹਾ ਕਿ ਆਪਣੀ ਹਉਮੈ ਨੂੰ ਮਾਰ ਕੇ ਨਾਮ ਵਿੱਚ ਲਿਵ ਜੋੜ ਲਵੋ ਅਤੇ ਫੇਰ ਉਸ ਪਰਮੇਸ਼ਰ ਦਾ ਭਾਣਾ ਮੰਨੋ।
Sri Guru Nanak Dev ji ਨੇ ਕਿਹਾ ਕਿ ਆਪਣੀ ਹਉਮੈ ਨੂੰ ਮਾਰ ਕੇ ਨਾਮ ਵਿੱਚ ਲਿਵ ਜੋੜ ਲਵੋ ਅਤੇ ਫੇਰ ਉਸ ਪਰਮੇਸ਼ਰ ਦਾ ਭਾਣਾ ਮੰਨੋ।
ਇਸ ਤਰ੍ਹਾਂ ਇਹ ਪਵਿੱਤਰ ਰਸਤਾ ਹੈ ਮੁਕਤੀ ਪ੍ਰਾਪਤ ਕਰਨ ਦਾ।
ਇਸ ਤਰ੍ਹਾਂ ਇਹ ਪਵਿੱਤਰ ਰਸਤਾ ਹੈ ਮੁਕਤੀ ਪ੍ਰਾਪਤ ਕਰਨ ਦਾ।
sri guru Nanak Dev ji ਨੇ ਕਿਹਾ ਕਿ ਇਹਨਾਂ ਤਿੰਨਾਂ ਦਾ ਭਾਵ ਨਾਮ ਜਪਣਾ, ਹਉਮੈ ਨੂੰ ਮਾਰਨਾ ਅਤੇ ਭਾਣਾ ਮੰਨਣਾ ਦਾ ਦ੍ਰਿੜ ਅਭਿਆਸ ਕਰੋ ਆਪਣੇ ਜੀਵਨ ਵਿੱਚ।
Sri Guru Nanak Dev ji ਨੇ ਕਿਹਾ ਕਿ ਇਹਨਾਂ ਤਿੰਨਾਂ ਦਾ ਭਾਵ ਨਾਮ ਜਪਣਾ, ਹਉਮੈ ਨੂੰ ਮਾਰਨਾ ਅਤੇ ਭਾਣਾ ਮੰਨਣਾ ਦਾ ਦ੍ਰਿੜ ਅਭਿਆਸ ਕਰੋ ਆਪਣੇ ਜੀਵਨ ਵਿੱਚ, ਫੇਰ ਹੀ ਤੁਹਾਨੂੰ ਸ਼ਾਂਤੀ ਮਿਲੇਗੀ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ।
ਫੇਰ ਹੀ ਤੁਹਾਨੂੰ ਸ਼ਾਂਤੀ ਮਿਲੇਗੀ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਗੁਰੂ ਜੀ ਨੇ ਕਿਹਾ ਕਿ ਇਸ ਤਰ੍ਹਾਂ ਜਦੋਂ ਤੁਸੀਂ ਆਪਣੇ ਮਨ ਨੂੰ ਸੋਧ ਲਿਆ ਤਾਂ ਮੁਕਤੀ ਪ੍ਰਾਪਤ ਕਰਨ ਵਿੱਚ ਕੋਈ ਸੰਦੇਹ ਕਰਨ ਦੀ ਲੋੜ ਨਹੀਂ।
ਗੁਰੂ ਜੀ ਨੇ ਕਿਹਾ ਕਿ ਇਸ ਤਰ੍ਹਾਂ ਜਦੋਂ ਤੁਸੀਂ ਆਪਣੇ ਮਨ ਨੂੰ ਸੋਧ ਲਿਆ ਤਾਂ ਮੁਕਤੀ ਪ੍ਰਾਪਤ ਕਰਨ ਵਿੱਚ ਕੋਈ ਸੰਦੇਹ ਕਰਨ ਦੀ ਲੋੜ ਇਸ ਤਰ੍ਹਾਂ ਸੰਸਾਰ ਦੇ ਸਾਰੇ ਹੀ ਭੈੜੇ ਬੰਧਨ ਖਤਮ ਹੋ ਜਾਣਗੇ।
ਇਸ ਤਰ੍ਹਾਂ ਸੰਸਾਰ ਦੇ ਸਾਰੇ ਹੀ ਭੈੜੇ ਬੰਧਨ ਖਤਮ ਹੋ ਜਾਣਗੇ। sri guru Nanak Dev ji ਦਾ ਇਹ ਉਪਦੇਸ਼ ਸੁਣ ਕੇ ਭਾਈ ਮਨਸੁੱਖ ਜੀ ਨੇ ਆਪਣੇ ਮਨ ਵਿੱਚ ਬਹੁਤ ਸੁੱਖ ਪਾਇਆ।
Sri Guru ਨਾਨਕ ਦੇਵ ਜੀ ਦਾ ਇਹ ਉਪਦੇਸ਼ ਸੁਣ ਕੇ ਭਾਈ ਮਨਸੁੱਖ ਜੀ ਨੇ ਆਪਣੇ ਮਨ ਵਿੱਚ ਬਹੁਤ ਸੁੱਖ ਪਾਇਆ।
ਗੁਰੂ ਜੀ ਦੇ ਵਚਨ ਉਸਨੇ ਆਪਣੇ ਹਿਰਦੇ ਵਿੱਚ ਵਸਾ ਲਏ।
ਗੁਰੂ ਜੀ ਦੇ ਵਚਨ ਉਸਨੇ ਆਪਣੇ ਹਿਰਦੇ ਵਿੱਚ ਵਸਾ ਲਏ।
ਫਿਰ ਭਾਈ ਮਨਸੁੱਖ ਜੀ ਕੁਝ ਕੁ ਦਿਨ ਸੁਲਤਾਨਪੁਰ ਵਿਖੇ ਰਹੇ।
ਫਿਰ ਭਾਈ ਮਨਸੁੱਖ ਜੀ ਕੁਝ ਕੁ ਦਿਨ ਸੁਲਤਾਨਪੁਰ ਵਿਖੇ ਰਹੇ।
ਉਸਨੇ ਗੁਰੂ ਜੀ ਦੀ ਕਿਰਪਾ ਪਾ ਲਈ, ਜਿਸ ਕਾਰਨ ਉਸ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ।
ਉਸਨੇ ਗੁਰੂ ਜੀ ਦੀ ਕਿਰਪਾ ਪਾ ਲਈ, ਜਿਸ ਕਾਰਨ ਉਸ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ।
ਗੁਰੂ ਜੀ ਜੋ ਵੀ ਵਚਨ ਉਸ ਨੂੰ ਕਰ ਰਹੇ ਸੀ, ਉਹ ਲਿਖ ਰਿਹਾ ਸੀ ਉਹਨਾਂ ਦੇ ਵਚਨਾਂ ਨੂੰ।
ਗੁਰੂ ਜੀ ਜੋ ਵੀ ਵਚਨ ਉਸ ਨੂੰ ਕਰ ਰਹੇ ਸੀ, ਉਹ ਲਿਖ ਰਿਹਾ ਸੀ ਉਹਨਾਂ ਦੇ ਵਚਨਾਂ ਨੂੰ।
ਫਿਰ ਉਹ ਗੁਰੂ ਜੀ ਦੇ ਵਚਨ ਪੜ੍ਹਦਾ ਰਹਿੰਦਾ ਸੀ ਅਤੇ ਯਾਦ ਕਰਦਾ ਰਹਿੰਦਾ ਸੀ।
ਫਿਰ ਉਹ ਗੁਰੂ ਜੀ ਦੇ ਵਚਨ ਪੜ੍ਹਦਾ ਰਹਿੰਦਾ ਸੀ ਅਤੇ ਯਾਦ ਕਰਦਾ ਰਹਿੰਦਾ ਸੀ।
ਫਿਰ ਭਾਈ ਮਨਸੁੱਖ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਰਹਿ ਕੇ ਜੀਵਨ ਜਿਉਣ ਦਾ ਤਰੀਕਾ ਸਿੱਖ ਲਿਆ।
ਫਿਰ ਭਾਈ ਮਨਸੁੱਖ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਰਹਿ ਕੇ ਜੀਵਨ ਜਿਉਣ ਦਾ ਤਰੀਕਾ ਸਿੱਖ ਲਿਆ।
ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਉਪਾਸਨਾ ਕਰਨੀ ਸ਼ੁਰੂ ਕਰ ਦਿੱਤੀ।
ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਉਪਾਸਨਾ ਕਰਨੀ ਸ਼ੁਰੂ ਕਰ ਦਿੱਤੀ।
ਫਿਰ ਉਸਦੇ ਮਨ ਵਿੱਚ ਪੱਕੀ ਸ਼ਰਧਾ ਪੈਦਾ ਹੋ ਗਈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਪਰਮੇਸ਼ਰ ਦਾ ਹੀ ਰੂਪ ਹਨ ਅਤੇ ਗੁਰੂ ਜੀ ਹੀ ਮੁਕਤੀ ਦੇਣ ਵਾਲੇ ਹਨ।
ਫਿਰ ਉਸਦੇ ਮਨ ਵਿੱਚ ਪੱਕੀ ਸ਼ਰਧਾ ਪੈਦਾ ਹੋ ਗਈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਪਰਮੇਸ਼ਰ ਦਾ ਹੀ ਰੂਪ ਹਨ ਅਤੇ ਗੁਰੂ ਜੀ ਹੀ ਮੁਕਤੀ ਦੇਣ ਵਾਲੇ ਹਨ।
ਇਸ ਤਰ੍ਹਾਂ ਭਾਈ ਮਨਸੁੱਖ ਜੀ ਹਰ ਰੋਜ਼ ਹੀ ਚੰਦਨ ਘਸਾ ਘਸਾ ਕੇ ਗੁਰੂ ਜੀ ਦੇ ਚਰਨਾਂ ਦੀ ਪੂਜਾ ਕਰਦਾ ਸੀ ਅਤੇ ਫਿਰ ਉਹ ਗੁਰੂ ਜੀ ਦੇ ਚਰਨਾਂ ਉੱਪਰ ਫੁੱਲ ਚੜ੍ਹਾਉਂਦਾ ਸੀ।
ਇਸ ਤਰ੍ਹਾਂ ਭਾਈ ਮਨਸੁੱਖ ਜੀ ਹਰ ਰੋਜ਼ ਹੀ ਚੰਦਨ ਘਸਾ-ਘਸਾ ਕੇ ਗੁਰੂ ਜੀ ਦੇ ਚਰਨਾਂ ਦੀ ਪੂਜਾ ਕਰਦਾ ਸੀ ਅਤੇ ਫਿਰ ਉਹ ਗੁਰੂ ਜੀ ਦੇ ਚਰਨਾਂ ਉੱਪਰ ਫੁੱਲ ਚੜ੍ਹਾਉਂਦਾ ਸੀ।
ਇਸ ਤੋਂ ਬਾਅਦ ਭਾਈ ਮਨਸੁੱਖ ਜੀ ਵਾਪਸ ਲਾਹੌਰ ਚਲੇ ਗਏ।
ਇਸ ਤੋਂ ਬਾਅਦ ਭਾਈ ਮਨਸੁੱਖ ਜੀ ਵਾਪਸ ਲਾਹੌਰ ਚਲੇ ਗਏ।
ਉਹ ਉਸੇ ਤਰ੍ਹਾਂ ਹੀ ਰੋਜ਼ਾਨਾ ਗੁਰੂ ਜੀ ਦੇ ਚਰਨਾਂ ਦਾ ਧਿਆਨ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦਾ ਸੀ।
ਉਹ ਉਸੇ ਤਰ੍ਹਾਂ ਹੀ ਰੋਜ਼ਾਨਾ ਗੁਰੂ ਜੀ ਦੇ ਚਰਨਾਂ ਦਾ ਧਿਆਨ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦਾ ਸੀ।
ਇਸ ਤਰ੍ਹਾਂ ਕਦੇ-ਕਦੇ ਆ ਕੇ ਉਹ sri guru Nanak ਦੇਵ ਜੀ ਦੇ ਦਰਸ਼ਨ ਕਰ ਲੈਂਦਾ ਸੀ।
ਇਸ ਤਰ੍ਹਾਂ ਕਦੇ-ਕਦੇ ਆ ਕੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰ ਲੈਂਦਾ ਸੀ।
ਗੁਰੂ ਜੀ ਜੋ ਵੇਦੀ ਕੁੱਲ ਦਾ ਸ਼ਿੰਗਾਰ ਸਨ, ਉਹਨਾਂ ਦੇ ਦਰਸ਼ਨ ਕਰਦਾ ਸੀ।
ਗੁਰੂ ਜੀ ਜੋ ਵੇਦੀ ਕੁੱਲ ਦਾ ਸ਼ਿੰਗਾਰ ਸਨ, ਉਹਨਾਂ ਦੇ ਦਰਸ਼ਨ ਕਰਦਾ ਸੀ।
ਭਾਈ ਮਨਸੁੱਖ ਜੀ ਲਾਹੌਰ ਤੋਂ ਆ ਕੇ ਉਹ ਗੁਰੂ ਜੀ ਕੋਲ ਆ ਕੇ ਸੁਲਤਾਨਪੁਰ ਵਿਖੇ ਇੱਕ ਮਹੀਨਾ ਰਹਿੰਦਾ ਸੀ।
ਭਾਈ ਮਨਸੁੱਖ ਜੀ ਲਾਹੌਰ ਤੋਂ ਆ ਕੇ ਉਹ ਗੁਰੂ ਜੀ ਕੋਲ ਆ ਕੇ ਸੁਲਤਾਨਪੁਰ ਵਿਖੇ ਇੱਕ ਮਹੀਨਾ ਰਹਿੰਦਾ ਸੀ।
ਫਿਰ ਜਾ ਕੇ ਉਹ ਲਾਹੌਰ ਵਿੱਚ ਆਪਣਾ ਕਾਰੋਬਾਰ ਸੰਭਾਲਦਾ ਸੀ।
ਫਿਰ ਜਾ ਕੇ ਉਹ ਲਾਹੌਰ ਵਿੱਚ ਆਪਣਾ ਕਾਰੋਬਾਰ ਸੰਭਾਲਦਾ ਸੀ।
ਸੋ ਇੱਥੇ ਹੀ 27ਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ 27ਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।